Podcast ਤੇ ਮੈਂ ਕੁਲਵਿੰਦਰ ਔਲਖ ਫਿਰ ਤੋਂ ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਇਹ ਜਿਹੜੀ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ ਅਸੀਂ, ਇਹ ਗੰਢਿਆਂ ਦੇ ਨਾਲ ਸੰਬੰਧਿਤ ਹੈ, ਕਿਉਂਕਿ ਗੰਢਾ ਹੁਣ ਤਿਆਰ ਹੈ ਤੇ ਸਾਡੇ ਕਿਸਾਨ ਭਰਾਵਾਂ ਨੇ ਗੰਢਾ ਹੁਣ ਪੱਟਣਾ ਹੈ। ਪਰ ਪੱਟਣਾ ਭਾਵੇਂ ਤੁਸੀਂ ਜਾਣਦੇ ਹੋ, ਬਹੁਤ ਤਜਰਬੇਕਾਰ ਆ ਕਿਸਾਨ ਭਰਾ, ਪਰ ਸਾਡੇ ਨਾਲ ਇੱਥੇ ਕਿਸਾਨ ਭਰਾ ਜਿਨ੍ਹਾਂ ਨੇ 2 ਕਿੱਲੇ ਆ ਜਿਹੜੇ ਉਹ ਗੰਢਿਆਂ ਦੀ ਵੈਰਾਈਟੀ ਆ ਜਿਹੜੀ ਉਹਨਾਂ ਕੋਲੇ ਆਪਣੀ ਉਹ ਬੀਜੀ ਹੈ ਤੇ ਹੁਣ ਗੰਢਾ ਪੱਟਣਾ ਹੈ। ਤੇ ਗੰਢਾ ਪੱਟਣ ਵੇਲੇ ਕਿਹੜੇ ਨੁਕਤੇ ਧਿਆਨ ਵਿੱਚ ਰੱਖਣੇ ਆ, ਕਿਹੜੀਆਂ ਗੱਲਾਂ ਧਿਆਨ ਵਿੱਚ ਰੱਖਣੀਆਂ ਤੇ ਅਹਿਮ ਜਾਣਕਾਰੀ ਗੰਢੇ ਦਾ ਬੀ, ਗੰਢੇ ਨੂੰ ਸੰਭਾਲਣਾ ਕਿਵੇਂ ਹੈ, ਇਹ ਗੱਲਾਂ ਤੁਹਾਡੇ ਨਾਲ ਜਾਣਕਾਰੀ ਤੁਹਾਡੇ ਤੱਕ ਪਹੁੰਚਾਵਾਂਗੇ। ਸਭ ਤੋਂ ਪਹਿਲਾਂ ਬਾਈ ਜੀ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਉੱਤੇ।
ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਗੰਢਿਆਂ ਦੀ ਖੇਤੀ ਕਾਫੀ ਟਾਈਮ ਤੋਂ ਕਰ ਰਿਹਾ, ਤੁਸੀਂ ਇਹਦੇ ਬਾਰੇ ਵੀਡੀਓ ਕਰਨ ਆਏ ਹੋ, ਤੁਹਾਡਾ ਸਵਾਗਤ ਹੈ ਜੀ, ਤੁਹਾਡੀ ਸਾਰੀ ਟੀਮ ਦਾ, ਕੈਮਰਾਮੈਨ ਦਾ, ਤੁਹਾਡਾ ਸਾਰਿਆਂ ਦਾ। ਤੁਸੀਂ ਇੰਨੇ ਕਦਮ ਚੱਲ ਕੇ ਆਏ ਹੋ ਤੇ ਤੁਹਾਡਾ ਚੈਨਲ ਵੀ ਮੈਂ ਧੰਨਵਾਦ ਕਰਦਾ ਜੀ। ਬਹੁਤ ਸਾਰੇ ਨਵੇਂ ਕਿਸਾਨ ਹੈ ਜਾਂ ਜਿਹੜੇ ਉਦਮੀ ਹੈ ਜਾਂ ਕੋਈ ਲੀਹ ਪਾੜ ਕੇ ਨਵੇਂ ਕੰਮ ਕਰਦੇ ਆ, ਉਹਨਾਂ ਦੀਆਂ ਜਿਹੜੀਆਂ ਤੁਸੀਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਹੋ, ਤਾਂ ਤੁਹਾਡਾ ਵੀ ਧੰਨਵਾਦ ਬਾਈ।
ਤਾਂ ਬਾਈ ਜੀ ਖੈਰ ਤਜਰਬੇਕਾਰ ਆ ਸਾਡੇ ਸਾਰੇ ਹੀ ਕਿਸਾਨ ਭਰਾ, ਉਹਨਾਂ ਨੂੰ ਪਤਾ ਹੈ, ਪਰ ਬੜਾ ਤਜਰਬਾ ਤੁਹਾਡਾ ਵੀ, ਕਿਉਂਕਿ ਨੌਜਵਾਨ ਹੋ ਤੁਸੀਂ ਤੇ ਲੀਹ ਪਾੜ ਕੇ ਤੁਸੀਂ ਕੰਮ ਕੀਤਾ। ਆਪਾਂ ਤੁਹਾਡੀ ਪਹਿਲੀ ਵੀਡੀਓ ਦੇ ਵਿੱਚ ਹਲਦੀ ਬਾਰੇ ਵੀ ਗੱਲ ਕਰ ਚੁੱਕੇ ਹਾਂ। ਤਾਂ ਬਾਈ ਜੀ ਆਹ ਗੰਢਾ ਤੁਸੀਂ ਬੀਜਿਆ ਜਿਹੜਾ, ਇਹ ਕਿਹੜੀ ਵੈਰਾਈਟੀ ਸੀਗੀ, ਇਹ ਦੱਸਦੇ ਹੋਏ ਇਹ ਦੱਸੋ ਵੀ ਪੱਟਣ ਵੇਲੇ ਇਹਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖੇ ਸਾਡਾ ਕਿਸਾਨ ਭਰਾ?
ਬਾਈ ਜੀ, ਪੱਟਣ ਵੇਲੇ ਧਿਆਨ ਰੱਖਣ ਵਾਸਤੇ ਕੋਈ ਬਹੁਤੀ ਵੱਡੀ ਧਿਆਨ ਵਾਲੀ ਗੱਲ ਨਹੀਂ ਹੁੰਦੀ, ਪਰ ਨਾ ਕੁਛ ਇਹਦੀਆਂ ਜਿਹੜੀਆਂ ਹੁੰਦੀਆਂ ਮਾਈਕਰੋ ਗਲਤੀਆਂ ਕਿਸਾਨ ਕਰਦਾ ਤੇ ਜਿਹੜੇ ਉਹਦੇ ਖਮਿਆਜੇ ਉਹ ਮਾਈਕਰੋ ਨਹੀਂ ਵੱਡੇ ਭੁਗਤਣੇ ਪੈਂਦੇ ਆ, ਨੁਕਸਾਨ ਜਿਹੜੇ ਉਹਦੇ ਲਾ ਲਓ। ਕਿਉਂਕਿ ਕੀ ਹੁੰਦਾ, ਮੰਨ ਲਓ ਆਹ ਫੀਲਡ ਸਾਰਾ ਗੰਢੇ ਦਾ ਖੜਾ, 2 ਕਿੱਲੇ ਗੰਢਾ ਖੜਾ, ਤਾਂ ਇੱਥੇ ਜੇ ਆਪਾਂ ਨਾਰਮਲ ਫਾਰਮਰ ਨੇ ਕੀ ਕਰਨਾ, ਤਾਂ ਇਹਦੇ ਲਈ ਲੇਬਰ ਜ਼ਿਆਦਾ ਚਾਹੀਦੀ ਹੈ ਪੱਟਣ ਵਾਸਤੇ। ਆਮ ਕਿਸਾਨ ਕੀ ਕਰਦਾ, ਉਹਨੇ ਘਰੋਂ ਟਰਾਲੀ 'ਚ ਲੇਬਰ ਬਿਠਾਈ, ਫੋੜ ਤੇ ਮਾਰਿਆ ਕੱਪੜਾ, ਖੇਤ ਆ ਗਿਆ, ਪਹੀ ਤੇ ਲਾਤਾ ਟਰੈਕਟਰ ਟਰਾਲੀ ਤੇ ਲੇਬਰ ਨੂੰ ਕਹਤਾ ਵੀ ਗੰਢੇ ਪੱਟੋ, ਗੰਢੇ ਪੱਟ ਲਏ ਜਿਵੇਂ ਮਰਜ਼ੀ। ਚਲੋ ਪੱਟਣ ਬਾਰੇ ਗਾਂਹ ਦੱਸਦਾ, ਵੱਡੀ ਗਲਤੀ ਕਿੱਥੇ ਹੁੰਦੀ ਆ। ਟਰੈਕਟਰ ਟਰਾਲੀ ਪਹੀ ਤੇ ਖੜਾ, ਗੰਢੇ ਪੱਟਣ ਲੱਗੇ ਤੜਕੇ 9 ਵਜੇ ਆ ਕੇ, ਦੁਪਹਿਰ ਵਾਲੀ ਚਾਹ ਪੀ ਲਈ, ਜਦੋਂ 3 ਵੱਜ ਗਏ ਤਾਂ ਫਾਰਮਰ ਨੂੰ ਇਹ ਕਾਹਲ ਹੁੰਦੀ ਆ ਵੀ 2 ਘੰਟੇ ਲੱਦਣ ਤੇ ਲੱਗ ਜਾਣਗੇ, ਗਾਂਹ ਘਰੇ ਲਵਾਉਣੇ ਵੀ ਆ ਲੇਬਰ ਤੋਂ। ਤੇ 3 ਵਜੇ ਸਹੀ ਕਹਿੰਦਾ ਵੀ ਟਰੈਕਟਰ ਅੰਦਰ ਲਿਆਉਂਦਾ ਫੀਲਡ 'ਚ, ਇੱਥੋਂ ਕਹਿੰਦਾ ਵੀ ਗੰਢੇ ਟਰਾਲੀ 'ਚ ਪਾਓ, ਗੰਢੇ ਟਰਾਲੀ 'ਚ ਪਾ ਲਏ ਤੇ ਘਰੇ ਜਾ ਕੇ ਲਾਹ ਦਿੱਤੇ ਜਾਂਦੇ ਆ ਤੇ ਜਿਹੜਾ ਉਹਦਾ ਗੰਢਾ ਹੈ ਉਹ ਸਾਰਾ 1 ਮਹੀਨੇ ਦੇ ਅੰਦਰ ਅੰਦਰ ਖਰਾਬ ਹੋਣਾ ਸ਼ੁਰੂ ਹੋ ਜਾਂਦਾ। ਹੁਣ ਇੱਥੇ ਗਲਤੀ ਕੀ ਹੋਈ? ਵੱਡੀ ਗਲਤੀ ਕੀ ਹੋਈ ਵੀ 9 ਵਜੇ ਦੀ ਟਰਾਲੀ ਧੁੱਪੇ ਖੜੀ ਸੀ, 3 ਵਜੇ ਨੂੰ ਉਹ ਤਵਾ ਬਣ ਗਈ। 45 ਡਿਗਰੀ ਟੈਂਪਰੇਚਰ ਹੁੰਦਾ ਜਦੋਂ ਗੰਢੇ ਪੱਟਦੇ ਆ, ਮਈ ਦੇ ਅੱਧ 'ਚ ਪੱਟੇ ਜਾਂਦੇ ਆ। ਗਰਮ ਹੋ ਗਈ ਟਰਾਲੀ, ਗਰਮ ਟਰਾਲੀ 'ਚ ਗੰਢੇ ਸਿੱਟੇ, ਸਾਰੇ ਹੀਟ ਹੋ ਗਏ।
ਜਦੋਂ ਜਾ ਕੇ ਲਾਹ ਤੇ ਢੇਰ ਮਾਰਤਾ, ਜਿੰਨੇ ਥੱਲੋਂ ਖਰਾਬ ਸੀ, ਜਿਵੇਂ ਕਹਿੰਦੇ ਇੱਕ ਖਰਬੂਜਾ ਸਾਰਿਆਂ ਨੂੰ ਖਰਾਬ ਕਰ ਦਿੰਦਾ, ਉਹ ਜਿਹੜੇ ਥੱਲੇ ਟਰਾਲੀ ਦੇ ਸਰਫੇਸ ਤੇ ਲੱਗੇ ਗੰਢੇ ਖਰਾਬ ਹੋਏ ਹੀਟ ਨਾਲ, ਉਹ ਸਾਰੇ ਗੰਢੇ ਉਹਦੇ ਖਰਾਬ ਹੋ ਜਾਂਦੇ ਆ। ਇਹ ਜਿਹੜਾ ਵੱਡਾ ਨੁਕਸਾਨ ਜਿਹੜਾ ਹੁੰਦਾ, ਜਮਾਂ ਇਹੋ ਜਿਹੀਆਂ ਬੇਸਿਕ ਗੱਲਾਂ ਮੈਨੂੰ ਨਹੀਂ ਲੱਗਦਾ ਕਦੇ ਪਹਿਲਾਂ ਕੀਤੀਆਂ ਗਈਆਂ ਹੋਣਗੀਆਂ। ਮੇਰੇ ਨਾਲ ਜਿੰਨੇ ਵੀ ਕਿਸਾਨ ਜੁੜੇ ਆ, ਬਹੁਤ ਸਾਰੇ ਪੰਜਾਬ ਦੇ ਹਰੇਕ ਜ਼ਿਲ੍ਹੇ ਤੋਂ ਆਪਣੇ ਕੋਲੋਂ ਪਨੀਰੀ ਲੈ ਕੇ ਜਾਂਦੇ ਆ, ਕਿਉਂਕਿ ਮੇਰਾ ਸੁਭਾਅ ਹੈ ਵੀ ਮੈਂ ਉਹਨਾਂ ਨੂੰ ਇਕੱਲੀ ਪਨੀਰੀ ਨਹੀਂ ਵੇਚਦਾ, ਉਹਨਾਂ ਨੂੰ A to Z ਜਾਣਕਾਰੀ ਦਿੰਦਾ ਵੀ ਹੁਣ ਲਾਉਣ ਦਾ ਸਮਾਂ, ਆਹ ਬੇਸਲ ਇਹਦੀ ਡੋਜ਼ ਹੈ, ਖੁਰਾਕ ਦੇਣੀ ਹੈ, ਇੰਨੀ ਦੂਰੀ ਤੇ ਲਾਉਣਾ, ਇਸ ਤਰ੍ਹਾਂ ਬੈੱਡ ਬਣਾਉਣਾ, ਇੰਨਾ ਪਾਣੀ ਦੇਣਾ, ਇਹ ਬਿਮਾਰੀਆਂ ਆਉਂਦੀਆਂ, ਜਾਮਣੀ ਧੱਬੇ ਦਾ ਰੋਗ ਆ ਗਿਆ ਜੀ, ਭੂਕ ਸੜਨ ਦਾ ਰੋਗ ਆ ਗਿਆ ਜੀ, ਜਲੇਬੀ ਰੋਗ ਆ ਗਿਆ ਜੀ, ਥ੍ਰਿਪਸ ਆ ਗਈ, ਥ੍ਰਿਪਸ ਦੀ ਪਹਿਚਾਣ ਕਿਵੇਂ ਕਰਨੀ, ਨੰਗੀ ਅੱਖ ਨਾਲ ਬਿਮਾਰੀਆਂ ਨਹੀਂ ਪਤਾ ਲੱਗਦੀਆਂ। ਫੋਨ 'ਚ ਆਪਦੇ ਮੈਗਨੀਫਾਈ ਗਲਾਸ ਐਪ ਆਉਂਦੀ ਹੈ, ਡਾਊਨਲੋਡ ਕਰ ਲਓ, ਉਹ ਐਡੀ ਚੀਜ਼ ਨੂੰ ਐਂ ਦਿਖਾ ਦਿੰਦੀ ਹੈ, ਉੱਤੇ ਫਿਰਦੀ ਦਿਖ ਜੂਗੀ ਵੀ ਹਾਂ ਆਹ ਬਿਮਾਰੀ ਹੈ, ਉਹਦਾ ਤੁਸੀਂ ਹੱਲ ਮੈਨੂੰ ਪੁੱਛੋ, ਮੈਂ ਦੱਸਦਾ। ਹਰੇਕ ਜਿੰਨੇ ਫਾਰਮਰ ਜੁੜੇ ਆ ਉਹ ਸਾਰੇ ਪੁੱਛਦੇ ਆ, ਉਹਨਾਂ ਨੂੰ ਆਪਾਂ ਮੌਕੇ 'ਤੇ ਦੱਸੀ। ਫਿਰ ਇਹਨੂੰ ਪੱਟਣ ਵੇਲੇ ਆਪਾਂ ਵੱਡੀ ਗਲਤੀ ਕੀ ਕਰਦੇ ਹਾਂ? ਫਾਰਮਰ ਕੀ ਕਰਦਾ ਜ਼ਿਆਦਾਤਰ, ਮੈਂ ਨਹੀਂ ਕਹਿੰਦਾ ਬਹੁਤ ਸਾਰੇ ਸਿੱਖੇ ਹੋਏ ਵੀ ਹੋਣਗੇ, ਐਕਸਪਰਟ ਹੋਣਗੇ, ਹਰੇਕ ਬੰਦੇ ਦਾ ਵੱਖਰਾ ਤਰੀਕਾ ਤੇ ਤਜਰਬਾ ਹੁੰਦਾ, ਉਹ ਪੱਟ ਕੇ ਢੇਰ ਲਾ ਲੈਂਦਾ। ਇਹਨੂੰ ਢੇਰ ਨਹੀਂ ਲਾਉਣੇਗੇ, ਇਹਨੂੰ ਤੁਸੀਂ ਪੱਟ ਕੇ ਰੱਖਣਾ ਵੀ ਇਸ ਤਰ੍ਹਾਂ ਗੰਢਾ ਪੱਟਿਆ, ਇੱਕ ਰੱਖਤਾ, ਭੂਕ ਪਿੱਛੇ ਨੂੰ ਆ ਗਈ, ਦੂਜਾ ਗੰਢਾ ਭੂਕ ਤੋਂ ਅੱਗੇ, ਗੰਢੇ ਤੋਂ ਅੱਗੇ ਰੱਖਣਾ, ਉਹਦੀ ਭੂਕ ਇਸ ਗੰਢੇ ਤੇ ਆ ਜੇ, ਫਿਰ ਗਾਂਹ ਰੱਖਣਾ, ਉਹ ਗੰਢਾ ਗਾਂਹ ਹੋ ਜੇ ਤੇ ਭੂਕ ਪਿੱਛੇ ਆ ਜੇ ਪੂਰੀ। ਜਦੋਂ ਉਹ ਸ਼ੁਰੂ ਤੋਂ ਲਾ ਕੇ ਪਾਲ, ਇੱਕ ਲਾਈਨ ਜਾਂ ਪਾਲ ਕਹਿ ਦਿੰਦੇ ਆ, ਉਹ 'ਚ ਥੱਬੇ ਰੱਖੇ ਤਾਂ ਸਾਰੇ ਦਾ ਸਾਰਾ ਗੰਢਾ ਉੱਪਰੋਂ ਤੁਹਾਨੂੰ ਐਂ ਦਿਖੂਗਾ ਕੱਲੀਆਂ ਭੂਕਾਂ ਪਈਆਂ, ਗੰਢਾ ਭੂਕਾਂ ਦੇ ਥੱਲੇ ਆ ਗਿਆ। ਡਾਇਰੈਕਟ ਸਨਲਾਈਟ ਜਿਹੜੀ ਪੈਂਦੀ ਹੈ, ਸਿੱਧੀ ਧੁੱਪ ਹੈ, ਉਹ ਤੋਂ ਬਚ ਗਿਆ, ਕਿਉਂਕਿ ਜਦੋਂ ਪੱਟੇ ਹੋਏ ਗੰਢੇ ਤੋਂ ਸਿੱਧੀ, ਹੁਣ ਤਾਂ ਇਹਦੀਆਂ ਜੜ੍ਹਾਂ ਲੱਗੀਆਂ, ਇਹਨੂੰ ਧੁੱਪੇ ਤੇ ਹੁਣ ਵੀ ਪੈਂਦੀ ਹੈ, ਇਹਨੂੰ ਕੋਈ ਨੁਕਸਾਨ ਨਹੀਂ ਕਿਉਂਕਿ ਧਰਤੀ 'ਚ ਜੁੜਿਆ ਹੋਇਆ ਹਲੇ। ਜਦੋਂ ਧਰਤੀ ਤੋਂ ਪੱਟਤਾ ਇਹ ਮਰ ਗਿਆ, ਜਦੋਂ ਉਦੋਂ ਇਹਦੇ ਤੇ ਧੁੱਪ ਪਊਗੀ ਇਹ ਪੋਲਾ ਪੈ ਜਾਊਗਾ, ਪੋਲਾ ਪੈ ਗਿਆ ਇਹ ਜਲਦੀ ਖਰਾਬ ਹੋਊ। ਖਰਾਬ ਹੋਣ ਤੋਂ ਬਚਾਉਣ ਲਈ ਇਹ ਛੋਟੇ ਛੋਟੇ ਪ੍ਰੀਕੌਸ਼ਨ ਹੈ ਜਿਹੜੇ ਆਪਾਂ ਨੂੰ ਕਰਨ ਦੀ ਲੋੜ ਆ। ਤਾਂ ਉਸ ਤੋਂ ਬਾਅਦ ਹੋਰ ਆਮ ਹੀ ਫਾਰਮਰ ਜਿਹੜੇ ਹੈਗੇ ਆ ਪੁੱਛਦੇ ਆ ਵੀ ਗੰਢੇ ਨੂੰ ਪੱਟਣਾ ਕਦੋਂ ਹੈ, ਤਾਂ ਉਹਦੇ ਬਾਰੇ ਮੈਂ ਵੀ ਕਈ ਵੀਡੀਓ ਦੇਖੀ ਹੈ, ਅਗੇ ਜੀ 120 ਦਿਨ ਦੀ ਫਸਲ ਹੈ। ਕੋਈ ਵੀ ਫਸਲ ਦਿਨਾਂ ਦੀ ਨਹੀਂ ਹੁੰਦੀ, ਇਹ ਕਨਸੈਪਟ ਸਾਨੂੰ ਦਿਮਾਗ ਚੋਂ ਕੱਢ ਦੇਣਾ ਚਾਹੀਦਾ ਵੀ ਗੰਢਾ 120 ਦਿਨ ਦਾ, 130 ਦਾ, 140 ਦਾ ਨਹੀਂ। ਗੰਢੇ ਦਾ ਸਿਸਟਮ ਸੌਖਾ ਜਿਹਾ ਹੁੰਦਾ ਬਾਈ ਜੀ, ਜਦੋਂ 15% ਭੂਕਾਂ ਆਪਣੇ ਆਪ ਟੁੱਟ ਕੇ ਡਿੱਗ ਪਈਆਂ, ਐ ਨਹੀਂ ਵੀ ਆ ਹੁਣ ਹਨੇਰੀ ਨਾਲ ਡਿੱਗੀਆਂ ਪਈਆਂ, ਉਹ ਅਲੱਗ ਗੱਲ ਆ। ਜਦੋਂ ਸਿੱਧੀ ਭੂਕ ਖੜੀ ਹੈ ਜਮਾਂ ਗੰਢੇ ਦਾ ਜਿੱਥੇ ਧੌਣ ਉੱਥੋਂ ਟੁੱਟ ਗਈ, ਜਦੋਂ 15% ਫੀਲਡ ਤੁਹਾਡਾ ਵਿਛ ਗਿਆ, ਉਦੋਂ ਤੁਸੀਂ ਗੰਢੇ ਦੀ ਪਟਾਈ ਸ਼ੁਰੂ ਕਰ ਸਕਦੇ ਹੋ। ਇਹਦੀ ਵੱਡੀ ਪਛਾਣ ਹੁੰਦੀ ਹੈਗੀ। ਗੰਢਾ ਪੱਟਣ ਦਾ ਜਿਹੜਾ ਤਰੀਕਾ ਵੀ ਤੁਹਾਨੂੰ ਦੱਸਤਾ, ਸੰਭਾਲਣ ਦਾ ਵੀ ਦੱਸਤਾ, ਤੇ ਪੱਟਣ ਵਾਸਤੇ ਜਿਹੜੀ ਇਹਦਾ ਸਮਾਂ ਜਿਹੜਾ ਢੁਕਵਾਂ ਉਹਦੇ ਬਾਰੇ ਵੀ ਗੱਲ। ਹੋਰ ਬਾਈ ਜੀ ਇਹਦੇ ਬਾਰੇ ਜਿਹੜਾ ਮੇਨ ਗੱਲ ਹੈਗੀ ਸੀਗੀ ਜਿਹੜੀ ਆਮ ਹੀ ਫਾਰਮਰ ਪੁੱਛ ਲੈਂਦੇ ਆ ਜੀ, ਪੁੱਛਦੇ ਕੀ ਹੈ, ਕਰ ਹੀ ਲੈਂਦੇ ਆ, ਮਰਜ਼ੀ ਜੀ ਕਰ ਲੈਂਦਾ ਹਰੇਕ ਕੋਈ। ਮੈਂ ਨਹੀਂ ਕਹਿੰਦਾ ਮਰਜ਼ੀ, ਮੈਂ ਵੱਡਾ ਕੋਈ PhD ਨਹੀਂ ਗਾ, ਪਰ ਕੁਛ ਚੀਜ਼ਾਂ ਤਜਰਬੇ 'ਚੋਂ ਆਉਂਦੀਆਂ ਹਨਾ। ਮੰਨ ਲਓ 3 ਸਾਲ ਹੋ ਗਏ ਲਾਉਂਦਿਆਂ ਨੂੰ, ਘਾਟੇ ਵੀ ਖਾਧੇ, ਵਾਧੇ ਵੀ ਆਏ, ਸਾਰਾ ਕੁਛ ਸਿੱਖੇ ਆ। ਜਿਹੜੀ ਚੀਜ਼ ਸਿੱਖੀ ਆ ਉਹ ਕਹਿੰਦੇ ਗਾਂਹ ਦੱਸ ਦੇਣੀ ਚਾਹੀਦੀ ਹੈ। ਹੁਣ ਇਹਦੀ ਭੂਕ ਕੱਟਣ ਦਾ ਤਰੀਕਾ ਹੈ, ਤੁਸੀਂ ਜਦੋਂ ਇਹਨੂੰ ਘਸਾ ਕੇ ਕੱਟ ਦਿਓਗੇ ਤਾਂ ਆਮ ਜਿਹੀ ਗੱਲ ਹੈ ਵੀ ਉਹਦੇ 'ਚ ਜਿਹੜੀਆਂ ਉੱਪਰ ਮੋਰੀਆਂ ਦਿਖਣਗੀਆਂ ਨਾ ਆਪਾਂ ਨੂੰ, ਉਹਦੇ ਨਾਲ ਹਵਾ ਦਾ ਸੰਪਰਕ ਹੋ ਗਿਆ, ਮੋਇਸਚਰ ਅੰਦਰ ਗਿਆ, ਗੰਢਾ ਖਰਾਬ ਹੋ ਜਾਊਗਾ। ਖਰਾਬ ਹੋਣ ਤੋਂ ਰੋਕਣ ਦਾ ਸੌਖਾ ਤਰੀਕਾ ਹੈ, ਭੂਕਾਂ ਨੂੰ ਪਹਿਲਾਂ ਤਾਂ ਤੁਸੀਂ ਇੱਕ ਦਿਨ ਇਹਨੂੰ ਫੀਲਡ 'ਚ ਪਏ ਰਹਿਣ ਦਿਓ, ਉੱਪਰੋਂ ਭੂਕਾ ਭੂਕਾ ਤਾਹਾਂ ਦੀਦੀਆਂ, ਗੰਢੇ ਥੱਲੇ ਆ ਤਾਂ ਭੂਕਾਂ ਸੁੱਕ ਜਾਣਗੀਆਂ। ਫਿਰ ਇੱਥੋਂ ਹੀ ਫੀਲਡ 'ਚ ਇਹਨੂੰ ਕੱਟਣੀਆਂ ਤਾਂ ਤੁਸੀਂ 1.25 ਇੰਚ ਛੱਡ ਕੇ ਭੂਕ ਕੱਟਣੀ, 1.25 ਇੰਚ ਤੋਂ 1.5 ਇੰਚ ਛੱਡ ਲਓ। ਤਾਂ ਜਿਹੜਾ ਉਹ 1.5 ਇੰਚ ਛੱਡਿਆ, ਉਹ ਇੱਕ ਵਾਰੀ ਤਾਂ ਐਂ ਲੱਗੂ ਵੀ ਇੰਨੇ ਇੰਨੇ ਛੱਡ ਤੇ ਭੈੜੇ ਲੱਗਦੇ ਆ, ਪਰ ਉਹ ਸਹੀ 10 ਤੋਂ 15 ਦਿਨਾਂ 'ਚ ਜਿਵੇਂ ਜਿਵੇਂ ਗੰਢਾ ਸੁੱਕੂਗਾ ਪ੍ਰੋਪਰ, ਉਵੇਂ ਉਵੇਂ ਉਹ ਜਿਹੜੀ ਹੈਗੀ ਸੁੱਕ ਕੇ ਉੱਤੋਂ ਬੋਦੀ ਜਿਹੀ ਬਣ ਜੂ। ਜਿਵੇਂ ਆਪਾਂ ਆਮ ਹੀ ਦੇਖਦੇ ਹੁੰਦੇ ਸੀ ਪਹਿਲਾਂ ਬੋਦੀ ਵਾਲੇ ਗੰਢੇ ਹੁੰਦੇ ਸੀਗੇ, ਉਹ ਕੀ ਉੱਤੋਂ ਲੋਕ ਲੱਗ ਜੂਗਾ ਇਹਨੂੰ, ਉਹਨੂੰ ਲੋਕ ਕਹਿੰਦੇ ਆ ਹਨਾ, ਉੱਤੋਂ ਬੋਦੀ ਜਿਹੀ ਬਣ ਕੇ ਲੋਕ ਲੱਗ ਜੂਗਾ, ਉਹਦੇ ਨਾਲ ਹਵਾ ਨਾਲ ਸੰਪਰਕ ਟੁੱਟ ਜੂਗਾ ਸਿੱਧਾ ਹੀ। ਜੇ ਆਪਾਂ ਵਿਗਿਆਨਕ ਗੱਲ ਕਰੀਏ ਤਾਂ ਉਹ ਗੰਢਾ ਗਲਦਾ ਨੀਗਾ, ਉਹ 'ਚ ਮੋਇਸਚਰ ਨਹੀਂ ਆਊਗਾ, ਖਰਾਬ ਨਹੀਂ ਹੋਊਗਾ, ਉਹਨੂੰ ਆਪਾਂ ਲੰਬਾ ਟਾਈਮ ਸਟੋਰ ਕਰ ਸਕਦੇ ਹਾਂ। ਤੇ ਜਿਹੜੀ ਸੀਗੀ ਸਟੋਰ ਕਰਨ ਦੀ ਗੱਲ ਬਾਈ ਜੀ, ਸਟੋਰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਵੀ ਮੈਂ ਤਰੀਕੇ ਦੱਸਤੇ, ਇਸ ਤਰੀਕੇ ਨਾਲ ਤੁਸੀਂ ਇਹਨੂੰ ਸਾਲ ਰੱਖ ਲਓ, ਉਹ ਵੈਰਾਈਟੀ ਤੋਂ ਵੈਰਾਈਟੀ ਵਰੀ ਕਰਦਾ। ਹੁਣ ਕੁਛ ਵੈਰਾਈਟੀਆਂ, ਹੁਣ ਟਾਕੀ ਦਾ 821 ਸਾਰਿਆਂ ਨਾਲੋਂ ਵੱਧ ਝਾੜ ਆ, 400 ਕੁਇੰਟਲ ਝੜ ਜਾਂਦਾ। ਆਮ ਹੀ ਵੀਡੀਓ ਤੁਸੀਂ ਦੇਖੀ ਹੋਣੀ ਹੈ, 1 ਕੁਇੰਟਲ 300 ਗ੍ਰਾਮ ਦਾ ਗੰਢਾ, 1.25 ਕਿੱਲੋ ਦਾ ਗੰਢਾ, ਕਿੱਲੋ ਦਾ ਗੰਢਾ, ਪਰ ਉਹਦੀ ਲਾਈਫ ਹੀ 20 ਦਿਨ ਦੀ ਹੈ ਬਾਈ। ਉਹਨੇ ਗਲਣਾ ਹੀ ਗਲਣਾ, ਉਹਨੂੰ ਤੁਸੀਂ ਲੱਖ ਪੱਖੇ ਲਾ ਲਓ, ਕੁਛ ਕਰ ਲਓ, ਕਿਸੇ ਸਟੋਰ 'ਚ ਰੱਖ ਲਓ, ਉਹ ਨਹੀਂ ਬਚਦਾ। ਆਪਣੇ ਕੋਲੇ ਜਿਹੜੀ ਵੈਰਾਈਟੀ ਹੈ ਇਹ ਦੇਸੀ ਪਿੰਕ ਪਿਆਜ਼ ਹੈ ਬਾਈ ਜੀ। ਇਹਦੇ 'ਚ ਇਹਦੇ ਕੁਛ 2-3 ਗੁਣ ਹੈ, ਮੈਂ ਤੁਹਾਨੂੰ ਦੱਸ ਦਿੰਦਾ। ਨੰਬਰ 1, ਤੁਸੀਂ ਗੰਢਾ ਲਾ ਲਓ, ਤੁਹਾਨੂੰ ਗੜਾਈ ਕਰਨ ਦੀ ਲੋੜ ਨਹੀਂ, ਕੋਈ ਗੋਡੀ ਨਹੀਂ ਪਾਉਣੀ ਇਹਨੂੰ। ਜੇ ਤੁਸੀਂ ਗੋਡੀ ਪਾਤੀ ਆਪਣੀ ਕੋਈ ਜ਼ਿੰਮੇਵਾਰੀ ਨਹੀਂ, ਝਾੜ ਦੇਊਗਾ। ਨੰਬਰ 2, ਇਹ ਗੰਢੇ ਦਾ ਟੇਸਟ ਇੰਨਾ ਵਧੀਆ, ਜਿਹੜੇ ਬੰਦੇ ਨੇ ਖਾ ਲਿਆ, ਮੰਨ ਲਓ ਤੁਸੀਂ ਬੀਜ ਲਿਆ ਹਨਾ, ਤੁਹਾਡੇ ਪਿੰਡ ਚੋਂ ਹੀ ਬੰਦੇ ਲੈ ਗਏ, ਉਹ ਇਹ ਤੇ ਲੱਗ ਗਏ ਇੱਕ ਵਾਰੀ, ਉਹ ਹੋਰ ਗੰਢਾ ਨਹੀਂ ਖਾਣਗੇ, ਇਹਦਾ ਟੇਸਟ ਇੰਨਾ ਚੰਗਾ। ਨੰਬਰ 3, ਤੁਸੀਂ ਜਿਹਨੂੰ ਮਰਜ਼ੀ ਵੇਚ ਲਓ ਬੇਝਿਜਕ ਆਪਦੇ ਦੋਸਤ ਮਿੱਤਰ ਨੂੰ, ਰਿਸ਼ਤੇਦਾਰ ਨੂੰ, ਗੁਆਂਢੀ ਨੂੰ, ਉਹ ਲਾਂਭਾ ਨਹੀਂ ਦੇਊਗਾ ਕਿਉਂਕਿ ਸਾਲ ਖਰਾਬ ਨਹੀਂ ਹੁੰਦਾ। ਇਹ ਤਾਂ ਇਹੋ ਜਿਹੀ ਚੀਜ਼ ਆ ਬਾਈ, ਜਿਵੇਂ ਆਮ ਤੁਸੀਂ ਗੰਢੇ ਮੰਡੀਓਂ ਲਿਆਉਣੇ ਹੋ ਨਾ, ਕਾਰ 'ਚ ਰੱਖ ਕੇ ਲਿਆਉਣੇ ਹੋ ਤਾਂ ਸਮੈਲ ਕਿੱਡੀ ਮਾਰਦੀ ਹੈ ਕਾਰ 'ਚੋਂ, ਰੱਖੇ ਨਹੀਂ ਜਾਂਦੇ ਨਾ, ਆਹ ਨਾਸਕ ਨੂਸਕ ਵਾਲੇ ਜਾਂ ਸੀਕਰ ਵਾਲੇ। ਇਹ ਗੰਢਾ ਤੁਸੀਂ ਕਾਰ 'ਚ ਕੀ ਬੈੱਡਰੂਮ 'ਚ ਰੱਖ ਲਓ, ਸਮੈਲ ਮਾਰ ਕੇ ਕਹਿ ਦਿਓ, ਸਮੈਲ ਹੈ ਨਹੀਂ ਗੀ, ਜਿਹੜੀ ਬੈਡ ਸਮੈਲ ਹੁੰਦੀ ਹੈ ਉਹ ਹੈ ਨਹੀਂ ਗੀ, ਇਹਦੀ ਖੁਸ਼ਬੂ ਹੈ। ਮਤਲਬ ਇਹ ਬਹੁਤ ਵਧੀਆ ਜਿਹੜੀ ਇਹ ਵੈਰਾਈਟੀ ਹੈ। ਫਿਰ ਇਹਦਾ ਝਾੜ ਇੰਨਾ ਵੀ 200 ਕੁਇੰਟਲ ਝਾੜ ਹੈ ਇਹਦਾ ਗੰਢੇ ਦਾ, 200 ਕੁਇੰਟਲ ਝਾੜ, 20 ਰੁਪਏ ਵਿਕਿਆ, 4 ਲੱਖ ਦਾ ਗੰਢਾ ਕਿੱਲੇ ਚੋਂ ਨਿਕਲਦਾ। ਤੇ ਆਪਾਂ ਉਹੀ ਫਸਲ ਚੱਕਰ 'ਚ ਪਏ ਹੋਏ ਆ ਕਣਕ 'ਚ ਹਨਾ, ਮੰਨ ਲਓ ਕਣਕ ਵੇਲੇ ਹੁੰਦਾ ਕਣਕ ਝੋਨਾ। ਮੈਂ ਨਹੀਂ ਕਹਿੰਦਾ ਵੀ ਸਾਰੀ ਦੀ ਸਾਰੀ ਖੇਤੀ ਬਦਲ ਕੇ ਤੁਸੀਂ, ਮੈਂ ਵੀਡੀਓ ਪਾਤੀ ਜੀ ਇੰਨੇ ਲੱਖ ਬਣ ਗਿਆ, ਆ ਜਾਓ ਇੱਧਰ, ਨਹੀਂ, ਤਜਰਬਾ ਕਰੋ, ਪਨੀਰੀ ਲੈ ਜਾਓ, ਇੱਕ ਇੱਕ ਚੀਜ਼ ਸਿਖਾਊਂਗਾ, ਦੱਸੂਗਾ, ਤੁਹਾਡਾ ਨੰਬਰ ਰੱਖੂੰਗਾ, ਆਪਦਾ ਨੰਬਰ ਦੇਊਂਗਾ, ਜਿੱਥੇ ਸਮੱਸਿਆ ਆਉਂਦੀ ਹੈ ਵੀਡੀਓ ਪਾ ਦਿਓ ਮੇਰੇ ਨੰਬਰ ਤੇ, ਮੈਂ ਤੁਹਾਨੂੰ ਦੱਸੂਗਾ ਇਹਦਾ ਆਹ ਹੱਲ ਹੈ। ਝਾੜ ਲੈ ਕੇ ਕਿਵੇਂ ਦੇਣਾ। ਹੁਣ ਜਿੰਨੇ ਫਾਰਮਰ ਮੇਰੇ ਨਾਲ 60-62 ਕਿਸਾਨ ਜੁੜੇ ਆ, ਬਾਏ ਨੇਮ ਹੀ ਆ ਮੰਨ ਲਓ ਹਨਾ, ਲੁਧਿਆਣੇ ਤੋਂ ਮੋਹੀ ਪਿੰਡ ਤੋਂ ਆ ਬਾਈ ਅਮਨਜੋਤ ਹੈ, ਰਾੜਾ ਸਾਹਿਬ ਤੋਂ ਆ ਬਾਈ ਹਰਜਿੰਦਰ ਹੋਰੀ ਹੈ, ਸੰਗਰੂਰ ਤੋਂ ਹੈ, ਸਾਰੋਂ ਪਿੰਡ ਤੋਂ ਹੈ, ਕੈਂਪਰ ਪਿੰਡ ਤੋਂ ਹੈ ਮੁੰਡਾ, ਢੱਡਰੀਆਂ ਵਾਲੇ ਦੇ ਪਿੰਡ ਤੋਂ ਮੰਡੇਰ ਤੋਂ ਹੈ ਇੱਕ ਮੁੰਡਾ ਸੁਖਚੈਨ ਬਾਈ, ਤਾਰੂਆਣੇ ਪਿੰਡ ਦਾ ਮਨਜੀਤ ਹੈ, ਅਮਨ ਹੈ ਕੋਟਲੀ ਤੁਹਾਡੇ ਮੁਕਤਸਰ ਦੇ ਨਾਲ, ਉਹਨੇ ਇੱਕ ਕਿੱਲਾ ਲਾਏ ਹੈ। ਮੰਨ ਲਓ ਕਿੱਲੇ ਕਿੱਲੇ ਸੰਦੀਪ ਹੋ ਗਿਆ ਬਜੀਦਪੁਰ ਵਾਲਾ ਹਨਾ, ਬਹੁਤ ਸਾਰੇ ਫਾਰਮਰ ਹੈ, ਕਈਆਂ ਦੇ ਨਾਂ ਨਹੀਂ ਹਨਾ ਹੁਣ ਮੇਰੇ ਧਿਆਨ 'ਚ, ਮਤਲਬ ਸਾਰਿਆਂ ਦੇ ਨੰਬਰ ਫੀਡ ਹੈ। ਉਹਨਾਂ ਨੂੰ ਜਦੋਂ ਸਮੱਸਿਆ ਆਉਂਦੀ ਹੈ ਕਾਲ ਕਰਦੇ ਆ, ਮੈਸੇਜ ਕਰਦੇ ਆ, ਨਾਲ ਹੀ ਹੱਲ ਦੱਸੀਦਾ। ਮਤਲਬ ਮੇਰਾ ਇਹ ਨਿਯਮ ਹੁੰਦਾ ਵੀ ਪਨੀਰੀ ਵੇਚ ਕੇ ਤਾਂ ਪੈਸੇ ਲੈ ਲਏ, ਹੁਣ ਅਗਲੇ ਸਾਲ ਬੰਦੇ ਕਿਵੇਂ ਆਉਣਗੇ ਜੇ ਇਹਨਾਂ ਦੀ ਜੇਬ 'ਚ ਪੈਸੇ ਪੈਣਗੇ, ਉਹਨਾਂ ਦੇ ਗੰਢੇ ਦਾ ਝਾੜ ਆਵੇ, ਪੂਰੇ ਪੈਸੇ ਵੱਟੇ ਜਾਣ। ਉਹਨਾਂ ਨੂੰ ਵੇਚਣ ਦਾ ਤਰੀਕਾ ਦੱਸਦੇ ਆ, ਉਹਨਾਂ ਨੂੰ ਸਟੋਰ ਕਰਨ ਦਾ ਤਰੀਕਾ ਦੱਸਦੇ ਆ। ਹੁਣ ਜਿਵੇਂ ਪਤਾ ਰੇਟ ਮੰਦਾ, ਹੋਲਡ ਕਰ ਲਓ, ਜਿੱਦੇ ਭਾਅ ਆ ਵੇਚ ਦਿਓ। ਵੀ ਜੇ ਉਹਨਾਂ ਦੀ ਜੇਬ 'ਚ 2 ਲੱਖ ਰੁਪਇਆ ਪਾਊਂਗਾ ਨਾ ਬਾਈ, ਫਿਰ ਉਹਦੇ ਆਂਢ ਗੁਆਂਢ ਵਾਲੇ 2-4 ਹੋਰ ਆਉਣਗੇ। ਤੇ ਜੇ ਮੈਂ ਪਨੀਰੀ ਵੇਚ ਕੇ ਚੁੱਪ ਕਰ ਜਾਂ ਪੈਸੇ ਵੱਟ ਕੇ ਤੇ ਉਹਨਾਂ ਨੂੰ ਕੁਛ ਨਾ ਦੱਸਾਂ, ਉਹ ਕਣਕ ਝੋਨੇ ਦੇ ਮਾਸਟਰ ਹੋ ਸਕਦੇ ਆ। ਇਹ ਫਸਲ ਉਹਨਾਂ ਲਈ ਨਵੀਂ ਆ। ਮੰਨ ਲਓ ਕਣਕ ਤੇ ਹੱਥ ਟਿਕਿਆ ਹੁੰਦਾ 2-2.5 ਗੱਟਿਆਂ ਤੇ 3 ਗੱਟਿਆਂ ਤੇ ਯੂਰੀਆ, ਇਹਨੂੰ ਤੁਸੀਂ 1.5 ਗੱਟਾ ਯੂਰੀਆ ਪਾ ਦਿਓ, ਗੱਟਾ ਹੀ ਪਾ ਦਿਓ, ਸਾਰਾ ਗੰਢਾ ਗੰਢੇਲ ਕੱਢ ਜੂ। ਉਹ ਉੱਥੋਂ ਤੱਕ ਫੀਲਡ 'ਚ ਨਿਗਾਹ ਮਰਵਾ ਦੇ ਕੈਮਰੇ ਵਾਲਿਆ ਬਾਈ, ਇੱਕ ਵੀ ਗੰਢੇਲ ਦੱਸ। ਅਗਲਾ ਕਹਿੰਦਾ ਗੰਢੇ ਗੰਢੇਲ ਕੱਢ ਜਾਂਦੇ ਆ, ਆਉਂਦੀ ਨਹੀਂ। ਕਾਰਨ ਹੈ ਇਹ, ਮੈਂ ਨਹੀਂ ਕਹਿੰਦਾ ਵੀ ਵੈਰਾਈਟੀ ਕਰਕੇ ਨਹੀਂ ਆਉਂਦੀ ਗੰਢੇਲ। ਆਉਂਦੀ ਕਦੋਂ ਹੈ? ਜਦੋਂ ਤੁਸੀਂ ਇਹਦੇ 'ਚ ਖੁਰਾਕ ਮਰਜ਼ੀ ਨਾਲ ਪਾਉਣੇ ਹੋ। ਇਹ ਨੈਚੁਰਲ ਬਣਦਾ, ਇਹਨੂੰ ਕੁਦਰਤੀ ਹੋਣ ਦਿਓ, ਇਹਨੂੰ ਬਹੁਤੀਆਂ ਖੁਰਾਕਾਂ ਐਕਸਟਰਾ ਨਹੀਂ ਪਾਉਣ ਦੀ ਲੋੜ। ਫਾਰਮਰ ਕੀ ਕਰਦਾ ਬਈ, ਉਹ ਦੇਖਦਾ ਵੀ ਜਨਵਰੀ ਦਾ ਗੰਢਾ ਲੱਗਿਆ ਸੀਗਾ ਜਾਂ ਦਸੰਬਰ ਲਾਸਟ ਦਾ, ਹਲੇ ਸਾਈਜ਼ ਹੀ ਨਹੀਂ ਆਇਆ, ਫਰਵਰੀ ਆ ਗਈ, ਮਾਰਚ ਆ ਗਈ, ਸਾਈਜ਼ ਹੀ ਨਹੀਂ ਆਇਆ। ਇਹਦਾ ਸਾਈਜ਼ ਆਉਂਦਾ ਹੀ ਅਪ੍ਰੈਲ ਮਈ 'ਚ। ਜਦੋਂ ਉਹ ਵੀ ਤਾਂ ਇਹ ਗੱਲ ਹੈ, ਆਪਣੇ ਬਜ਼ੁਰਗ ਕੀ ਕਰਦੇ ਸੀ, ਮੌਸਮ ਦੇ ਹਿਸਾਬ ਨਾਲ ਖੇਤੀ ਦੇਖਦੇ ਸੀਗੇ। ਉਹ ਖੇਤ ਆਉਂਦੇ ਸੀ ਜਾਂ ਮੰਨ ਲਓ ਘਰੇ ਬੈਠੇ ਉਹ ਦੱਸ ਦਿੰਦੇ ਸੀ, ਪੁਰਾ ਚੱਲ ਪਿਆ ਛੋਰਾ ਢੋਲਕੀ ਚੱਕ ਲਾ, ਬਿਮਾਰੀਆਂ ਆ ਗਈਆਂ। ਪੱਛੋਂ ਚੱਲ ਪਈ, ਪਾਣੀ ਲਾਉਣਾ ਪਊਗਾ, 3 ਫੁੱਟ ਥੱਲੇ ਦੀ ਵਗਦੀ ਹੈ। ਆਮ ਗੱਲਾਂ ਕਰਦੇ ਸੀ ਨਾ ਇਹ ਆਪਣੇ ਬਜ਼ੁਰਗ ਬਾਪੂ ਵਰਗੇ। ਹੁਣ ਜਦੋਂ ਪੱਛੋਂ ਚੱਲੂਗੀ ਗੰਢਾ ਬਣੂਗਾ, ਉਦੋਂ ਹੀ ਗੰਢੇ ਦਾ ਸਾਈਜ਼ ਰੋਜ਼ mm ਦੇ ਹਿਸਾਬ ਨਾਲ ਵੱਧਦਾ। ਤੇ ਉਦੋਂ ਆਪਾਂ ਨੂੰ ਧਿਆਨ ਕੀ ਰੱਖਣ ਦੀ ਲੋੜ ਆ? ਪਾਣੀ। ਪਾਣੀ ਉਦੋਂ ਪੂਰਾ ਲਾ ਕੇ ਰੱਖੋ, ਮੇਨਟੇਨ ਰੱਖੋ, ਕਿਉਂਕਿ ਇਹਨੇ ਹਰ ਰੋਜ਼ ਸਾਈਜ਼ ਲੈਣਾ। ਤਾਂ ਜੇ ਵਾਹਣ ਪੋਲਾ ਹੋਊਗਾ ਤਾਂ ਉਹ ਸਾਈਜ਼ ਲਊਗਾ, ਜੇ ਉਧਰੋਂ ਧਰਤੀ ਸਖਤ ਹੋਈ ਉਧਰੋਂ ਸਾਈਜ਼ ਲਊਗਾ, ਜਿੱਧਰ ਨੂੰ ਪੋਲਾ ਆਂਡਿਆਂ ਵਰਗੇ ਵਿੰਗੇ ਹੋ ਜਾਣਗੇ ਜਾਂ ਗੰਢੇ ਖਰਾਬ ਹੋ ਜਾਣਗੇ। ਜਿਵੇਂ ਕਹਿੰਦਾ ਗੰਢੇ ਗਲ ਗਏ, ਇਹ ਲਾਸਟ ਤੇ ਆ ਕੇ ਇਹਨੂੰ ਸੰਭਾਲਣ ਦੀ ਬਾਹਲੀ ਲੋੜ ਪੈਂਦੀ ਹੈ। ਫਿਰ ਇੱਕ ਪੰਜਾਬ 'ਚ ਵੱਡੀ ਸਮੱਸਿਆ ਹੈਗੀ ਗੰਢਿਆਂ ਨੂੰ ਲੈ ਕੇ, ਹੁਣ ਉਹ ਸੁਣ ਲਓ। ਉੱਧਰੋਂ ਤਾਂ ਗੰਢੇ ਪੱਕ ਜਾਂਦੇ ਅਪ੍ਰੈਲ 'ਚ, ਪਾਣੀ ਰੋਜ਼ ਭਾਲਦੇ ਆ, ਰੋਜ਼ ਵਾਲੀ ਗੱਲ ਮਤਲਬ ਚੌਥੇ ਪੰਜਵੇਂ ਦਿਨ ਪਾਣੀ ਚਾਹੀਦਾ। ਉੱਧਰੋਂ ਕਣਕਾਂ ਪੱਕ ਜਾਂਦੀਆਂ ਤੇ ਲਾਈਟ ਸਰਕਾਰ ਦੀ ਮਜਬੂਰੀ ਆ ਬੰਦ ਕਰਨੀ ਪੈਂਦੀ ਹੈ ਵੀ ਅੱਗ ਲੱਗਣ ਦਾ ਖਤਰਾ। ਸੋ ਉਹੀ ਫਾਰਮਰ ਵੀਰ ਗੰਢੇ ਲਾਵੇ ਜਿਹੜਾ ਬੰਦਾ ਅਪ੍ਰੈਲ 'ਚ ਪਾਣੀ ਦੇ ਸਕਦਾ। ਵੀ ਜਾਂ ਤਾਂ ਆਪਦਾ ਜਨਰੇਟਰ ਦਾ ਪ੍ਰਬੰਧ ਕਰਕੇ ਰੱਖੋ ਜਾਂ ਫੀਟਰ ਦਾ ਪ੍ਰਬੰਧ ਕਰੋ, ਕਿਉਂਕਿ ਉਦੋਂ ਨਹਿਰਾਂ ਵੀ ਬੰਦ ਹੁੰਦੀਆਂ, ਪਾਣੀ ਲੱਗਣਾ ਨਹੀਂ ਹੁੰਦਾ। ਜੇ ਸਰਕਾਰ ਪਾਣੀ ਛੱਡੂਗੀ ਗਾਹਾਂ ਕਣਕ ਪੱਕੀ ਹੈ, ਲਾਉਣਾ ਤਾਂ ਕਿਸੇ ਨੇ ਹੈ ਨਹੀਂ, ਤਾਂ ਨਹਿਰਾਂ ਸੂਏ ਟੁੱਟਣਗੇ।
ਨਹਿਰਾਂ ਦਾ ਪਾਣੀ ਵੀ ਬੰਦ ਹੋਊਗਾ, ਬਿਜਲੀ ਵੀ ਬੰਦ ਹੋਊਗੀ। ਉਦੋਂ ਆਪਦਾ ਜਿਹੜਾ ਪਰਸਨਲ ਪ੍ਰਬੰਧ ਕਰਕੇ ਹੀ ਫਾਰਮਰ ਗੰਢੇ ਲਾਉਣ। ਕਈ ਬੰਦੇ ਆ ਜਿਹੜੇ ਮੈਥੋਂ ਲੈ ਗਏ ਪਨੀਰੀ, ਲਾਏ ਤਾਂ ਉਹ ਕਹਿੰਦੇ ਵੀ ਸਾਡੇ ਘੱਟ। ਮੈਂ ਕਿਹਾ ਵੀ ਪਾਣੀ ਕਿਵੇਂ ਲਾਇਆ ਸੀ ਕੈ ਦਿਨਾਂ ਤੋਂ? ਅਗੇ ਬਾਈ ਪਾਣੀ ਤਾਂ ਲਾਈਟ ਹੈ ਨਹੀਂ, ਲਾਈਟ ਹੈ ਨਹੀਂ, ਫਿਰ ਸੁਕਾ ਵਾਲੇ ਖੜੇ ਹਨਾ। ਵੀ ਇਹ ਛੋਟੀਆਂ ਛੋਟੀਆਂ ਬੇਸਿਕ ਚੀਜ਼ਾਂ 'ਤੇ ਧਿਆਨ ਦੇਣ ਦੀ ਲੋੜ ਆ। ਕਿਸੇ ਵੀ ਫਾਰਮਰ ਨੂੰ ਪੂਰੇ ਪੰਜਾਬ 'ਚੋਂ ਕਿਤੇ ਵੀ ਪਨੀਰੀ ਚਾਹੀਦੀ ਹੋਊਗੀ। ਇੱਕ ਮੈਂ ਨਾ ਨਵੀਂ ਚੀਜ਼ ਬਾਈ, ਅੱਜ ਮੇਰੀ ਖੇਤੀਬਾੜੀ ਮਹਿਕਮੇ ਨਾਲ ਗੱਲ ਹੋਈ ਸੀ, ਸਾਡੇ ਡਾਕਟਰ ਕਰਨ ਹੋਣੀ ਹੈ, ਬਹੁਤ ਹੀ ਮਤਲਬ ਕਿ ਸੁਲਝੇ ਹੋਏ ਉਹ ਹੈਗੇ ਆ ਖੇਤੀਬਾੜੀ ਦੇ ਮਾਹਰ। ਤਾਂ ਉਹਨਾਂ ਨੇ ਦੱਸਿਆ ਸੀ ਵੀ ਤੁਸੀਂ ਖੇਤੀ ਡਿਵਰਸੀਫਿਕੇਸ਼ਨ ਕਹਿੰਦੇ ਆ ਇਹਨੂੰ, ਜਿਹੜਾ ਬਦਲ ਕਰਦੇ ਆ ਆਪਾਂ, ਵੀ ਤੁਸੀਂ ਅਪਣਾ ਰਹੇ ਹੋ, ਤਾਂ ਜਿੰਨੇ ਫਾਰਮਰ ਕਹਿੰਦੇ ਤੁਹਾਡੇ ਨਾਲ ਜੁੜੇ ਆ ਸਾਰਿਆਂ ਦਾ ਡਾਟਾ ਲਓ, ਆਪਾਂ ਉਹਨਾਂ ਨੂੰ ਸਰਕਾਰ ਵੱਲੋਂ ਹੈਲਪ ਜਿਹੜੀ ਦੇਵਾਂਗੇ ਵੀ ਤੁਸੀਂ ਖੇਤੀ ਬਦਲ ਰਹੇ ਹੋ, ਤੁਸੀਂ ਪਾਣੀ ਬਚਾ ਰਹੇ ਹੋ। ਬਾਈ ਜੀ ਤੁਸੀਂ ਇਹ ਗੱਲ ਸ਼ਾਇਦ ਮੈਨੂੰ ਨਹੀਂ ਲੱਗਦਾ ਪੰਜਾਬ 'ਚ ਕਿੰਨੇ ਕੁ ਫਾਰਮਰ ਹੈ ਜਿਹੜੇ ਖੇਤੀ ਕਰਦੇ ਆ ਤੇ ਪਲੱਸ ਸਬਜ਼ੀਆਂ ਵਗੈਰਾ ਤੇ ਨਾਲ ਗੰਢੇ ਲਾਈ ਬੈਠੇ ਆ, ਜਿਨ੍ਹਾਂ ਕੋਲੇ ਬੋਰ ਹੀ ਹੈ ਨਹੀਂ, ਕੋਈ ਨਹੀਂ ਗਾ। ਆਪਣੇ ਖੇਤ 'ਚ ਬਾਈ ਟਿਊਬਵੈੱਲ ਹੈ ਨਹੀਂ ਗਾ। ਸਾਰਾ ਪੰਜਾਬ ਅੱਜ ਗੱਲ ਕਰਦਾ ਜਾਂ ਸਾਰੀ ਦੁਨੀਆ ਨੂੰ ਇਹ ਪਤਾ ਵੀ ਪੰਜਾਬ 'ਚ ਪਾਣੀ ਦਾ ਵੱਡਾ ਸੰਕਟ ਆ, ਪਰ ਬਾਈ ਜੀ ਆਪਾਂ ਇੱਕ ਵੀ ਬੂੰਦ ਧਰਤੀ ਹੇਠਲਾ ਪਾਣੀ ਨਹੀਂ ਕੱਢਦੇ। ਕੀ ਕਰਦੇ ਆ? ਉਹ ਸਾਹਮਣੇ ਟੈਂਕ ਬਣਿਆ ਹੋਇਆ, ਜਿੰਨਾ ਨਹਿਰੀ ਪਾਣੀ ਸਾਡੇ ਵਾਧੂ ਆਉਂਦਾ, ਹਫ਼ਤੇ ਬਾਅਦ ਆਉਂਦਾ, ਟੈਂਕ 'ਚ ਪਾਣੀ ਸਟੋਰ ਕੀਤਾ, ਸੋਲਰ ਮੋਟਰ ਹੈ, ਕੋਈ ਪ੍ਰਦੂਸ਼ਣ ਨਹੀਂ ਕਰਦੇ। ਫੀਟਰ ਪਹਿਲਾਂ ਸੀਗਾ ਉਹ ਪਿਆ ਉਵੇਂ ਪਾਸੇ ਰੱਖਿਆ, ਸੋਲਰ ਲਵਾ ਲਈ, ਠੀਕ ਹੈ। ਤੇ ਇਹੀ ਪਾਣੀ ਫੁਹਾਰਿਆਂ ਨਾਲ ਜਿਹੜਾ ਹੈਗਾ, ਜਿੱਥੇ ਆਪਾਂ ਨੂੰ 100 ਲੀਟਰ ਚਾਹੀਦਾ ਤਾਂ ਇਹਦੇ ਨਾਲ 20 ਲੀਟਰ ਨਾਲ ਸਰਦਾ। ਹੁਣ ਜਦੋਂ ਪਹਿਲਾਂ ਬਈ ਬਲਦਾਂ ਦੀ ਖੇਤੀ ਸੀ, ਜਦੋਂ ਟਰੈਕਟਰ ਆਏ ਤਾਂ ਸਾਡੇ ਬਜ਼ੁਰਗ ਪਤਾ ਕੀ ਕਹਿੰਦੇ ਸੀਗੇ? ਕਹਿੰਦੇ ਵੀ ਅਸੀਂ ਵਾਹਨ 'ਚ ਨਹੀਂ ਵੜਨ ਦੇਣਾ, ਇਹਨੂੰ ਲਤਾੜ ਕਰਦਾ, ਇਹਦੇ ਐਡੇ ਐਡੇ ਮੰਨ ਲਓ ਟਾਇਰ ਚੌੜੇ ਹੈ, ਇਹਦਾ ਵਜ਼ਨ ਹੈਗਾ 10 ਕੁਇੰਟਲ ਹੈ, 15 ਕੁਇੰਟਲ ਹੈ। ਤਾਂ ਆਪਣੇ ਆਮ ਬੰਦੇ ਨੇ ਲਤਾੜ ਹੁੰਦੀ ਹੈ। ਸਾਡੇ 2007 ਤਾਈਂ ਮੇਰਾ ਬਾਪੂ ਹਲ ਵਾਹੁੰਦਾ ਰਿਹਾ ਬਲਦਾਂ ਦਾ। ਉਹਨਾਂ ਦੀ ਡੈਥ ਤੋਂ ਬਾਅਦ ਫਿਰ ਇਹ ਚੀਜ਼ਾਂ ਬੰਦ ਹੋਈਆਂ। ਚਲੋ ਬਹੁਤ ਉੱਦਮੀ ਸੀਗੇ ਉਹ, ਮਤਲਬ ਭਲੇ ਵੇਲਿਆਂ 'ਚ ਮਿਹਨਤਾਂ ਕਰਕੇ ਗਹਿਣੇ ਪਈ 14 ਕਿੱਲੇ ਜ਼ਮੀਨ ਛੁਡਾ ਕੇ ਦਿੱਤੀ, ਮਤਲਬ ਅਸੀਂ ਉਹਦਾ ਤਾਂ ਗੁਣ ਮੰਨਦੇ ਹਾਂ ਬਹੁਤ ਵੱਡਾ, ਵੀ ਟਰੈਕਟਰ ਦਾ ਭਾਰ ਮੰਨਦੇ ਸੀ। ਤੁਸੀਂ ਮੈਨੂੰ ਐਂ ਦੱਸੋ ਵੀ ਇੱਕ ਕਿੱਲੇ ਨੂੰ ਪਾਣੀ ਲਾਉਣ ਵਾਸਤੇ ਕਿੰਨੇ ਕਿਊਸਿਕ ਕਹਿੰਦੇ ਇਹਨੂੰ ਪਾਣੀ ਚਾਹੀਦਾ ਹਨਾ, ਮੰਨ ਲਓ ਕਿੰਨੇ ਟਨ ਵਜਨ ਹੁੰਦਾ ਪਾਣੀ ਦਾ। ਇੱਕ ਕਿੱਲੇ 'ਚ ਪਾਣੀ ਭਰਨਾ ਹੋਵੇ, ਜੇ ਆਪਾਂ ਤੋਲ ਕੇ ਭਰਨਾ ਹੋਵੇ ਤਾਂ ਕਿੰਨੇ ਹਜ਼ਾਰ ਟਨ ਵਜਨ ਪੈ ਗਿਆ। ਤੇ ਤਾਂ ਹੀ ਤਾਂ ਬਈ ਧਰਤੀ ਸਖਤ ਹੋ ਜਾਂਦੀ ਆ। ਜਦੋਂ ਫਲੱਡ ਪਾਣੀ ਲਾਉਣੇ ਆ ਆਪਾਂ, ਧਰਤੀ ਸਖਤ ਹੋ ਜਾਂਦੀ ਆ। ਹੁਣ ਆਹ ਵਾਹਣ ਦੇਖੋ, ਇੱਥੋਂ ਐ ਨਾ ਪੋਲਾ ਪਿਆ, ਆਹਾ ਉਵੇਂ ਜਿਵੇਂ ਸੀਗਾ ਨਾ, ਆਹ ਦੇਖੋ ਉਵੇਂ ਆ। ਜੇ ਤੁਸੀਂ ਗੰਢਾ ਪੱਟਣਾ ਤੇ ਆ ਗਿਆ ਹੱਥ 'ਚ, ਐਂ ਆ ਗਿਆ ਨਾ। ਇਹਦਾ ਕਾਰਨ ਕੀ ਆ? ਆਹ ਲੱਗੇ ਫੁਹਾਰੇ। ਜਿਹੜੀ ਗੰਢੇ ਦੀ ਖੇਤੀ ਹੈ, ਜੇ ਆਪਾਂ ਸਪ੍ਰਿੰਕਲਰ ਨਾਲ ਕਰਦੇ ਹਾਂ ਤਾਂ ਫੇਰ ਆਪਣਾ ਝਾੜ ਆ ਜਿਹੜਾ 200 ਕੁਇੰਟਲ ਦਿੰਦੀ ਹੈ। ਜੇ ਕੋਈ ਫਲੱਡ ਇਰੀਗੇਸ਼ਨ ਨਾਲ ਕਰਦਾ ਤਾਂ ਫੇਰ ਇਹ ਮਸਾਂ 150 ਤੱਕ ਜਾਂਦੀ ਹੈ, ਉਹ ਵੀ ਪੂਰੀ ਸੇਵਾ ਨਾਲ।
ਤੇ ਅਗਲਾ ਕਹਿੰਦਾ ਬਈ ਭਾਰ ਝੱਲਦਾ ਸੀ, ਤੂੰ ਤਾਂ ਲਵਾ ਲਏ, ਅਸੀਂ ਫੁਹਾਰੇ ਕਿੱਥੋਂ ਲਵਾ ਲਈਏ? ਦੇਖਣ ਨੂੰ ਐਂ ਲੱਗਦਾ ਨਾ ਬਹੁਤ ਵੱਡਾ ਸ਼ੋਸ਼ਾ, ਇਹ ਜਮਾਂ ਹੀ ਛੋਟੀ ਗੱਲ ਆ। ਮੈਂ ਸਾਰੇ ਕਿਸਾਨਾਂ ਨੂੰ ਦੱਸਣਾ ਚਾਹੁੰਦਾ, ਪੰਜਾਬ ਸਰਕਾਰ ਇਹਦੇ ਵਾਸਤੇ ਬਹੁਤ ਵੱਡੀ ਸਬਸਿਡੀ ਲੈ ਕੇ ਆਈ ਆ ਤੇ ਇਹਦੇ ਵਾਸਤੇ ਸਰਕਾਰ ਕੋਲੇ ਫੰਡ ਵੀ ਬਕਾਇਦਾ ਪਿਆ। ਕਿਸੇ ਵੀ ਕਿਸਾਨ ਨੇ ਸਪ੍ਰਿੰਕਲਰ ਸਿਸਟਮ ਲਾਉਣਾ ਤਾਂ ਮੈਂ ਇੱਕ ਤੁਹਾਨੂੰ ਵੈਸੇ ਮਜ਼ਾਕ ਨਾਲ ਦੱਸਾਂ, ਜਿੰਨਾ ਕੁ ਆਪਣੇ ਰਿਸ਼ਤੇਦਾਰ ਆਏ ਤੋਂ ਦਾਰੂ ਦੇ ਪੈਸੇ ਲੱਗ ਜਾਂਦੇ, ਉਨੇ 'ਚ ਹੀ ਲੱਗ ਜਾਂਦਾ। ਸਿਰਫ 7000 ਰੁਪਈਏ 'ਚ ਜੇ ਕਿਸੇ ਔਰਤ ਦੇ ਨਾਂ 'ਤੇ ਜ਼ਮੀਨ ਆ, ਜੇ ਕਿਸੇ ਬੰਦੇ ਦੇ ਨਾਂ 'ਤੇ ਜ਼ਮੀਨ ਆ ਤਾਂ 14,000 ਰੁਪਈਆ। ਮਤਲਬ 1000 ਇੱਧਰ ਉੱਧਰ ਹੋ ਸਕਦਾ, ਕਿਉਂਕਿ 70,000 ਦਾ ਪ੍ਰੋਜੈਕਟ ਆ ਕਿੱਲੇ ਦਾ ਤੇ 90% ਸਬਸਿਡੀ ਆ ਮਹਿਲਾਵਾਂ ਵਾਸਤੇ, ਔਰਤਾਂ ਵਾਸਤੇ, ਤੇ ਜੇ ਕਿਸੇ ਬੰਦੇ ਦੇ ਨਾਂ 'ਤੇ ਜ਼ਮੀਨ ਆ ਤਾਂ ਉਹਦੇ ਵਾਸਤੇ 80% ਸਰਕਾਰ ਦੀ ਸਬਸਿਡੀ ਆ। ਬਾਕੀ ਸਾਰੀਆਂ ਸਕੀਮਾਂ ਦੇ ਵਿੱਚ ਕੀ ਹੁੰਦਾ, ਆਪਾਂ ਨੂੰ ਪੂਰੇ ਪੈਸੇ ਭਰਨੇ ਹੁੰਦੇ ਆ ਤੇ ਸਬਸਿਡੀ ਬਾਅਦ 'ਚ ਖਾਤਿਆਂ 'ਚ ਆਉਂਦੀ ਹੈ। ਪਰ ਇਹਦੇ ਲਈ ਪੰਜਾਬ ਸਰਕਾਰ ਕੋਲੇ ਪੈਸਾ ਪਿਆ, ਉਹ ਕਿਸਾਨਾਂ ਦੀ ਸਪੋਰਟ ਵਾਸਤੇ ਵੀ ਹਮੇਸ਼ਾ ਤਿਆਰ ਆ ਤੇ ਪਲੱਸ ਉਹ ਪਾਣੀ ਨੂੰ ਬਚਾਉਣ ਲਈ ਬਹੁਤ ਵੱਡੇ ਉਪਰਾਲੇ ਕਰ ਰਹੀ ਆ ਪੰਜਾਬ ਸਰਕਾਰ। ਤੇ ਉਹ ਕੀ ਹੁੰਦਾ, ਇਹਦੇ 'ਚ ਤੁਸੀਂ ਸਿਰਫ ਆਪਦਾ ਫਾਰਮਰ ਸ਼ੇਅਰ ਦੇਣਾ, ਕੰਪਨੀ ਨੂੰ ਕਹਿ ਦੇਣਾ ਵੀ ਇਹ ਸਾਡਾ ਲਾ ਦਿਓ, ਤੇ ਉਹ ਤੁਹਾਡਾ ਜਿਹੜਾ ਹੈਗਾ ਉਹ ਸਪ੍ਰਿੰਕਲਰ ਸਿਸਟਮ ਤੁਹਾਡੇ ਖੇਤ ਦੇ ਵਿੱਚ ਲਾ ਕੇ ਜਾਣਗੇ। ਸਿਰਫ 7000 ਦੇ ਕੇ ਤੁਹਾਡੇ ਖੇਤ 'ਚ ਫੁਹਾਰਾ ਸਿਸਟਮ ਲੱਗ ਸਕਦਾ। ਜੇ ਕੋਈ ਲਵਾਉਣਾ ਚਾਹੁੰਦਾ ਉਹ ਸੰਬੰਧਿਤ ਮਹਿਕਮੇ ਨਾਲ ਗੱਲ ਕਰ ਸਕਦਾ, ਤੇ ਜਾਂ ਕਿਸੇ ਕੰਪਨੀਆਂ ਵਾਲੇ ਜਿਹੜੇ ਲਾਉਂਦੇ ਆ, ਬਹੁਤ ਸਾਰੇ ਹੈਗੇ ਆ ਜਿਹੜੇ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੈ, ਤੁਸੀਂ ਉਹਨਾਂ ਨਾਲ ਗੱਲ ਕਰ।
ਤਾਂ ਜਿਵੇਂ ਤੁਸੀਂ ਦੱਸਿਆ ਵੀ 7000 ਰੁਪਇਆ ਇੱਕ ਕਿੱਲੇ ਦਾ,
ਇੱਕ ਕਿੱਲੇ ਦਾ ਬਾਈ ਜੀ, ਜੇ 2 ਕਿੱਲੇ 14 ਲੱਗ ਜੂ, ਕੁਛ ਵੀ ਨਹੀਂ ਲੱਗਦਾ। 7000 ਤਾਂ ਵੈਲਿਊ ਕੁਛ ਨਹੀਂ ਤੁਹਾਡਾ ਬਾਈ। ਜੇ 50 ਕੁਇੰਟਲ ਝਾੜ ਵਧੀ ਜਾਂਦਾ ਤਾਂ ਤੁਹਾਨੂੰ ਕੀ ਹੈ ਇਹ 7000 ਤਾਂ ਕੁਛ ਵੀ ਨਹੀਂਗਾ, ਨਾਰਮਲ ਗੱਲ ਆ। ਹਾਂਜੀ,
ਇਹ ਚੀਜ਼ ਵੀ ਜਿਹੜੀ ਹੈਗੀ ਹੈ ਦੋਸਤੋ, ਫੁਹਾਰਾ ਸਿਸਟਮ ਹੈ ਜਿਹੜਾ, ਤੁਪਕਾ ਸਿੰਚਾਈ ਜਿਹਨੂੰ ਅਸੀਂ ਕਹਿ ਦਿੰਦੇ ਆ, ਉਹਦਾ ਹੀ ਹੀਲਾ ਤੁਸੀਂ ਕੀਤਾ ਜਾ ਸਕਦਾ, ਸਰਕਾਰ ਵੱਲੋਂ ਜਿਹੜੀ ਉਹ ਮਦਦ ਦਿੱਤੀ ਜਾਂਦੀ ਹੈ। ਤਾਂ ਬਾਈ ਜੀ, ਜਦੋਂ ਆਉਂਦੀ ਬਾਕੀ ਜਦੋਂ ਦਸੰਬਰ ਦੇ ਵਿੱਚ ਗੰਢਿਆਂ ਦੀ ਬਿਜਾਈ ਹੋਣੀ ਹੈ ਤਾਂ ਪਨੀਰੀ ਮਿਲੂ ਤੁਹਾਡੇ ਕੋਲੋਂ?
ਬਿਲਕੁਲ ਬਾਈ ਜੀ, ਪਨੀਰੀ ਮਿਲੂਗੀ। ਪਿਛਲੇ ਸਾਲ ਵੀ ਆਪਾਂ ਸਾਰੇ ਫਾਰਮਰਸ ਨੂੰ ਪਨੀਰੀ ਪੂਰੀ ਕੀਤੀ ਸੀਗੀ। ਆਪਾਂ 2.5 ਕਿੱਲੇ ਗੰਢਿਆਂ ਦੀ ਪਨੀਰੀ ਜਿਹੜੀ ਲਾਉਣੇ ਹੁੰਦੇ ਆ, ਤੇ ਪਹਿਲਾਂ ਹੀ ਬਹੁਤ ਸਾਰੇ ਫਾਰਮਰ ਜੁੜੇ ਆ, ਨਵੇਂ ਵੀ ਕੋਈ ਆਉਂਦੇ ਆ ਤਾਂ ਅਸੀਂ ਕਿਸੇ ਨੂੰ ਨਾ ਨਹੀਂ ਕਰਦੇ। ਜਿੰਨਾ ਟਾਈਮ ਸਾਡੇ ਕੋਲੇ ਅਵੇਲੇਬਲ ਹੈ ਤਾਂ ਸਾਰਿਆਂ ਨੂੰ ਇਹੀ ਹੁੰਦਾ ਵੀ ਬਾਈ ਜਿਵੇਂ ਜਿਹੜਾ ਪਹਿਲਾਂ ਆ ਗਿਆ ਉਹ ਲੈ ਗਿਆ, ਹਨਾ। ਤੇ ਇੱਕ ਮੈਂ ਹੋਰ ਦੱਸਣਾ ਚਾਹੁੰਦਾ ਵੀ ਵੱਡੀ ਕਮਾਈ ਤੇ ਥੋੜ੍ਹੀ ਮਿਹਨਤ ਜ਼ਰੂਰ ਹੈਗੀ ਆ, ਪਰ ਆਪਾਂ ਨੂੰ ਵਧੀਆ ਫਾਇਦਾ ਹੋ ਸਕਦਾ। ਗੰਢਿਆਂ ਦੇ ਵਿੱਚ ਤੁਸੀਂ ਇੰਟਰਕ੍ਰੌਪ ਜ਼ਰੂਰ ਸ਼ੁਰੂ ਕਰੋ। ਜਿਵੇਂ ਆਹ ਬੈੱਡ ਬਣਿਆ ਹੋਇਆ, ਇਹਦੇ ਤੁਸੀਂ ਇੱਕ ਸਾਈਡ ਤੇ ਆਪਾਂ ਵੀਡੀਓ ਦੇ ਵਿੱਚ ਵੀ ਦਿਖਾ ਦਿਆਂਗੇ ਵੀ ਇੱਕ ਸਾਈਡ ਤੇ ਆਪਾਂ ਗੋਭੀ ਲਾ ਸਕਦੇ ਹਾਂ, ਗੰਢਿਆਂ ਨੂੰ ਕੋਈ ਅਸਰ ਨਹੀਂ, ਇਹ ਨਹੀਂ ਵੀ ਸਾਈਜ਼ ਘਟਾਉਣਗੇ ਜਾਂ ਘੱਟ ਹੋਣਗੇ। ਇੱਕ ਸਾਈਡ ਤੇ ਮੈਂ ਗੋਭੀ ਲਾਈ ਸੀ, ਇੰਟਰਕ੍ਰੌਪ ਕੀਤੀ, ਇੱਕ ਤੇ ਟਮਾਟਰ ਲਾਏ ਜਿਹੜੇ ਹੁਣ ਵਧੀਆ ਲੈ ਰਹੇ ਆ, ਨਾਲ ਕਮਾਈ ਦਿੰਦੇ ਆ। ਤੇ ਪਲੱਸ ਇੱਕ ਹੁਣ ਆਪਾਂ ਇਹਦੇ 'ਚ ਅੱਜ ਤੋਂ 2 ਮਹੀਨੇ ਪਹਿਲਾਂ ਕਿਸਾਨ ਮੇਲਾ ਬਠਿੰਡਾ, ਮੇਰੇ ਤਰੀਕ ਨਹੀਂ ਧਿਆਨ 'ਚ, ਉਦੋਂ ਆਪਾਂ ਇਹ 'ਚ ਪਨੀਰੀ ਲਾਤੀ ਸੀ ਮਿਰਚਾਂ ਦੀ, ਛੋਟੇ ਛੋਟੇ ਬੂਟੇ। ਹੁਣ ਜਿੱਦੇ ਗੰਢਾ ਪੱਟਿਆ ਗਿਆ ਅੱਜ ਤੋਂ ਹਫ਼ਤੇ ਨੂੰ 10 ਦਿਨਾਂ ਨੂੰ, ਉਦੇ ਮਿਰਚ ਦੀ ਤੜਾਈ ਸ਼ੁਰੂ ਹੋ ਜੂਗੀ।
ਨਾ ਤਾਂ ਖਰਚਾ ਹੋਇਆ ਐਕਸਟਰਾ। ਹੁਣ ਦੇਖੋ, ਜਿਹੜਾ ਤੁਸੀਂ ਇੱਕ ਫਸਲ ਪੱਟ ਕੇ ਦੂਜੀ ਫਸਲ ਲਾਉਣੇ ਹੋ, ਤੁਹਾਨੂੰ ਵਾਹੀ, ਬਹਾਈ, ਬਿਜਾਈ, ਸੀਡ, ਕਿੰਨੇ ਖਰਚੇ ਪੈ ਗਏ। ਇਹ ਪਹਿਲੇ ਐਡਵਾਂਸ ਹੀ ਮਿਰਚ ਲਾਤੀ, ਹੁਣ ਸਿੱਧੀ ਤੁਹਾਡੀ ਆਹ ਗੰਢੇ ਪੱਟ ਕੇ ਨਾਲ ਹੀ ਮਿਰਚ ਦੀ ਤੜਾਈ ਆ ਜਾਣੀ ਹੈ। ਰੂਟੀਨ ਇਨਕਮ ਤੁਹਾਡੀ ਆਉਣੀ ਸ਼ੁਰੂ ਹੋ ਜਾਣੀ ਹੈ। ਤੁਸੀਂ ਉਹਦੇ 'ਚ ਕੀ ਹੈ, ਤੁਸੀਂ ਜੇ ਵਧੀਆ ਭਾਅ ਮਿਲਦਾ ਮੰਡੀ 'ਚ ਹਰੀ ਮਿਰਚ ਵੇਚ ਕੇ ਚੰਗੇ ਪੈਸੇ ਕਮਾ ਸਕਦੇ ਹੋ। ਤੁਹਾਨੂੰ ਐ ਲੱਗਦਾ ਨਹੀਂ, ਦੋ ਤੜਾਈਆਂ ਮੰਡੀ 'ਚ ਵੇਚੋ, ਉਦੋਂ ਬਾਅਦ ਤੀਜੀ ਤੋਂ ਬਾਅਦ ਪਕਾਉਣੀ ਸ਼ੁਰੂ ਕਰ ਦਿਓ। ਲਾਲ ਮਿਰਚ ਦੇ ਬਹੁਤ ਸੋਹਣੇ ਰੇਟ ਆ ਜਾਂਦੇ ਆ, ਹਨਾ। ਸੋ ਥੋੜ੍ਹੀ ਕਰ ਲਓ, ਇੱਕ ਵਾਰੀ ਸਿੱਖ ਲਓ, ਤਜਰਬਾ ਕਰ ਲਓ। ਫਿਰ ਨੰਬਰ 2, ਜਿਹੜੀ ਗੰਢਿਆਂ ਦੇ ਵਿੱਚ ਮਿਰਚ ਲਾਉਣ ਦਾ ਵੱਡਾ ਫਾਇਦਾ, ਜਾਂ ਮੈਂ ਕਿਉਂ ਕਹਿ ਰਿਹਾ, ਇਹ ਕੌੜੇ ਹੁੰਦੇ ਆ, ਇਹਦੇ 'ਚ ਬਹੁਤ ਘੱਟ ਰੋਗ ਤੇ ਵਾਇਰਸ ਆਉਂਦਾ। ਜਦੋਂ ਗੰਢਿਆਂ ਦੇ ਵਿੱਚ ਮਿਰਚਾਂ ਲੱਗੀਆਂ, ਉਹਨੂੰ ਕੋਈ ਰੋਗ ਨਹੀਂ, ਕੋਈ ਸਪਰੇਅ ਨਹੀਂ ਕਰੀ, ਕਿਉਂਕਿ ਆਪਾਂ ਸਾਰੀ ਦੀ ਸਾਰੀ ਖੇਤੀ ਹੈ ਜਿਹੜੀ ਹੁਣ ਹੌਲੀ ਹੌਲੀ ਬਦਲ ਕੇ ਆਪਾਂ ਇਹਨੂੰ ਜੀਵਾਣੂਆਂ ਤੇ ਲਿਆਏ। ਆਪਾਂ ਆਪਦਾ ਜਿਹੜਾ ਸਾਹਮਣੇ ਉੱਥੇ ਢੋਲ ਪਏ ਆ, ਮੈਂ ਤੁਹਾਨੂੰ ਦਿਖਾ ਦੂੰਗਾ, ਵੈਂਚਰੀ ਸਿਸਟਮ ਲੱਗਿਆ ਹੋਇਆ, ਉਹਦੇ 'ਚ ਆਪਾਂ ਲਾ ਕੇ ਇੱਕ ਟੂਟੀ ਘੁਮਾ ਦਿੰਦੇ ਹਾਂ ਤੇ ਜਿਹੜਾ ਆਪਾਂ ਉਹਦੇ 'ਚ ਜੀਵ ਅੰਮ੍ਰਿਤ ਤਿਆਰ ਕੀਤਾ ਹੈਗਾ, ਜਾਂ ਉਹਦੇ 'ਚ ਆਪਾਂ ਟ੍ਰਾਈਕੋਡਰਮਾ ਜਿਹੜਾ ਤਿਆਰ ਕੀਤਾ ਉਹ ਹੈ, ਜਾਂ ਵੈਮ ਆਉਂਦਾ ਹੈਗਾ, ਇਹ ਸਾਰੇ ਦੇ ਸਾਰੇ ਜੀਵਾਣੂ ਆ ਜਿਹੜੇ ਡਾਕਟਰ ਕ੍ਰਿਸ਼ਨ ਚੰਦਰਾ ਜੀ ਸਾਡੇ ਹੁਣ ਆਪਣੇ ਵਿੱਚ ਨਹੀਂ ਰਹੇ, ਇੱਕ ਮਹੀਨਾ ਪਹਿਲਾਂ ਜਾਂ 20-22 ਦਿਨ ਹੋ ਗਏ ਸ਼ਾਇਦ ਉਹਨਾਂ ਦੀ ਡੈਥ ਹੋ ਗਈ ਕੋਈ ਹਾਰਟ ਅਟੈਕ ਕਰਕੇ। ਉਹ ਆਪਣੇ ਮੈਂ ਕਹਿਣਾ ਵੀ ਪੂਰੇ ਦੁਨੀਆ ਦੇ ਜਾਂ ਹਿੰਦੁਸਤਾਨ ਦੇ ਟੌਪ ਜਿਹੜੇ ਸਾਇੰਟਿਸਟ ਸੀ, ਬਾਇਓ ਸਾਇੰਟਿਸਟ, ਉਹਨਾਂ ਨੇ ਸਾਨੂੰ ਇੱਕ ਖੋਜ ਕਰਕੇ ਦਿੱਤੀ ਸੀ ਜਿਹੜੀ ਵੇਸਟ ਡੀਕੰਪੋਜ਼ ਦੀ, ਪਰਾਲੀਆਂ ਨੂੰ ਕਿਵੇਂ ਗਾਲਣਾ ਹੈ, ਫਸਲ ਅਵਸ਼ੇਸ਼ ਜਿਹੜੀ ਰਹਿੰਦ ਖੂੰਹਦ ਆ। ਹੁਣ ਜਿਵੇਂ ਆਹ ਫਸਲ ਹੈ, ਫਸਲ ਅਵਸ਼ੇਸ਼ ਕੀ ਹੁੰਦਾ? ਗੰਢੇ ਕੱਟ ਲਏ, ਪੱਟ ਕੇ ਭੂਕਾ ਕੱਟਾਂਗੇ, ਭੂਕਾ ਵਾਹਨ 'ਚ ਸਿੱਟ ਦਿਆਂਗੇ, ਭੂਕਾ ਵਾਹਨ 'ਚ ਸਿੱਟ ਕੇ ਤੇ ਤੁਸੀਂ ਵੇਸਟ ਡੀਕੰਪੋਜ਼ ਦੀ ਸਪਰੇਅ ਕਰ ਦਿਓ, ਜਾਂ ਪਾਣੀ ਲਾਓਗੇ ਵਿੱਚ ਵੇਸਟ ਡੀਕੰਪੋਜ਼ ਦਾ, ਉੱਥੇ ਡਰਮ ਰੱਖ ਕੇ ਟੂਟੀ ਖੋਲ੍ਹ ਦਿਓ, ਜਿੰਨੀਆਂ ਭੂਕਾਂ ਪਈਆਂ ਸਾਰੀਆਂ ਉਹਨੇ ਗਾਲ ਕੇ ਤੇ ਖਾਦ 'ਚ ਕਨਵਰਟ ਕਰ ਦੇਣਾ। ਜਿੰਨਾ ਨਿਊਟ੍ਰੀਐਂਟਸ ਇਹਦੇ ਅੰਦਰ ਸੀਗਾ, ਕਿੱਥੇ ਚੱਕ ਕੇ ਬਾਹਰ ਸਿੱਟਣੀ, ਕਿੱਥੇ ਉਹ ਫੇਰ ਨਿਊਟ੍ਰੀਐਂਟਸ ਆਪਣੀ ਜ਼ਮੀਨ ਨੂੰ ਹੀ ਮਿਲ ਗਿਆ, ਭਾਵ ਉਹ ਰੀਚਾਰਜ। ਪਹਿਲਾਂ ਕੀ ਸਿਸਟਮ ਚੱਲਦਾ ਸੀਗਾ, ਆਪਣੇ ਹਰੇਕ ਘਰੇ 10-10 ਪਸ਼ੂ ਹੁੰਦੇ ਸੀ, ਲੋਕ ਵੀ ਜਿਹੜਾ ਆਪਾਂ ਕਹਿੰਦੇ ਜੰਗਲ ਜਾਂਦੇ ਸੀ ਬਾਹਰ ਸਵੇਰੇ, ਉਹ ਜੋ ਆਪਾਂ ਇਹ 'ਚੋਂ ਫਸਲ 'ਚੋਂ ਖਾਧਾ, ਜੋ ਆਪਣੇ ਡੰਗਰਾਂ ਨੇ ਖਾਧਾ, ਗੋਹਾ ਕੀਤਾ, ਗੋਹਾ ਫੇਰ ਖੇਤ ਆ ਗਿਆ, ਇੱਕ ਸਰਕਲ ਚੱਲਦਾ ਸੀਗਾ। ਨਿਊਟ੍ਰੀਸ਼ਨ ਜੋ ਧਰਤੀ 'ਚ ਪਿਆ ਉਹ ਫਸਲ ਨੇ ਲਿਆ, ਉਹ ਫਸਲ ਪਸ਼ੂਆਂ ਨੇ ਖਾਧੀ, ਉਹ ਨਿਊਟ੍ਰੀਸ਼ਨ ਪਸ਼ੂਆਂ ਤੋਂ ਗੋਹੇ ਦੇ ਰੂਪ 'ਚ ਆ ਗਿਆ, ਗੋਹਾ ਫੇਰ ਖੇਤ ਆ ਗਿਆ, ਸਰਕਲ ਚੱਲਦਾ ਸੀ। ਹੁਣ ਉਹ ਸਰਕਲ ਟੁੱਟ ਚੁੱਕਿਆ, ਪਸ਼ੂ ਲੋਕਾਂ ਨੇ ਰੱਖਣੇ ਛੱਡਤੇ ਐ, ਡੋਲੂ ਪ੍ਰਥਾ ਜਿਹੜੀ ਚੱਲ ਪਈ ਹੈ, ਹਰੇਕ ਬੰਦਾ ਕਹਿੰਦਾ ਸਾਨੂੰ ਪਸ਼ੂ ਨਾ ਸਾਂਭਣਾ ਪਵੇ, ਦੁੱਧ ਸਾਨੂੰ ਸ਼ੁੱਧ ਮਿਲ ਜੇ, ਉਹ ਨਹੀਂ ਹੋਣਾ, ਰੱਖਣੇ ਪੈਣਗੇ। ਇਹ ਸਾਡਾ ਸਰਕਲ ਸੀ, ਨਹੀਂ ਤੋੜਨਾ ਚਾਹੀਦਾ, ਇੱਧਰ ਵਾਪਸ ਮੁੜ ਆਈਏ, ਚੰਗੇ ਰਹਾਂਗੇ ਆਪਾਂ। ਹੁਣ ਆਪਾਂ ਕੀ ਕਰਦੇ ਹਾਂ, ਚਲੋ ਪਸ਼ੂ ਥੋੜ੍ਹੇ ਐ, ਮੇਰੇ ਕੋਲੇ ਤਾਂ ਆਪ ਦੋ ਗਾਈਆਂ, ਪਸ਼ੂ ਥੋੜ੍ਹੇ ਆ ਤਾਂ ਇਹਦੀਆਂ ਜਿਹੜੀਆਂ ਭੂਕਾਂ ਘੱਟੋ ਘੱਟ ਤੁਸੀਂ ਪਰਾਲੀ ਬਾਹਰ ਕੱਢਣੀ ਬੰਦ ਕਰ ਦਿਓ, ਵਾਹਨ ਚੋਂ ਗੱਠਾਂ ਭਰ ਭਰ ਚੁਕਾਈ ਜਾਂਦੇ ਹੋ, ਵੇਚੀ ਜਾਂਦੇ ਹੋ, ਜਿੰਨਾ ਤੁਹਾਡਾ ਨਿਊਟ੍ਰੀਸ਼ਨ ਸੀ ਬਾਹਰ ਜਾ ਰਿਹਾ ਹੈਗਾ, ਜਾਂ ਉਹਨੂੰ ਅੱਗ ਲਾਈ ਜਾਂਦੇ ਹੋ, ਨਹੀਂ।
ਇਹਨੂੰ ਤੁਸੀਂ ਵਿੱਚ ਵਾਹੁਣੀ ਸ਼ੁਰੂ ਕਰੋ। ਵਿੱਚ ਵਾਹ ਕੇ ਸਰਕਾਰ ਨੇ ਐਤਕੀ ਵੇਸਟ ਡੀਕੰਪੋਜ਼ ਦਿੱਤਾ ਸੀ ਪੂਸਾ ਕੰਪਨੀ ਦਾ, ਉਹ ਵਰਤ ਲਓ। ਉਹ ਨਹੀਂ ਵਰਤਣਾ, ਡਾਕਟਰ ਕ੍ਰਿਸ਼ਨ ਚੰਦਰਾ ਦਾ ਵੇਸਟ ਡੀਕੰਪੋਜ਼ ਆਉਂਦਾ, ਉਹਦਾ ਤਾਂ ਮਦਰ ਕਲਚਰ ਹੀ ਆਉਂਦਾ। ਤੁਸੀਂ ਇੱਕ ਵਾਰੀ ਲਿਆਂਦਾ, ਸਾਰੀ ਉਮਰ ਨਹੀਂ ਮੁੱਕਦਾ। ਜਦੋਂ ਕਿੱਲੋ ਰਹਿ ਗਿਆ, ਫੇਰ ਵਿੱਚ ਉਹਦੇ ਤੁਸੀਂ ਆਪਣਾ ਉਹ ਗੁੜ ਪਾ ਦਿਓ ਤੇ ਡਰਮ ਭਰ ਦਿਓ, 7 ਦਿਨ ਹਿਲਾਉਂਦੇ ਰਹੋ, ਫੇਰ ਤੁਹਾਡਾ 200 ਲੀਟਰ ਘੋਲ ਤਿਆਰ ਹੋ ਜਾਊਗਾ। ਉਹ ਪਾ ਦਿਓ, ਸਾਰੇ ਜੋ ਨਿਊਟ੍ਰੀਸ਼ਨ ਹੈਗਾ ਉਹ ਤੁਹਾਡਾ ਵਾਹਨ 'ਚ ਰਹਿ ਜਾਊਗਾ। ਮੈਂ ਕਦੇ ਘਾਹ ਨਹੀਂ ਬਾਹਰ ਕੱਢਣ ਦਿੱਤਾ ਆਪਦੇ ਜਿੰਨੇ ਮੇਰੇ ਕੰਮ ਵਾਲੇ ਹੈ, ਹਨਾ, ਮੇਰੇ ਸਾਂਝੀ ਕਹਿਣਾ ਹੁੰਦਾ ਮੈਂ ਉਹਨਾਂ ਨੂੰ, ਦਿਹਾੜੀਏ ਸ਼ਬਦ ਨਹੀਂ ਵਰਤਦਾ। ਉਹ ਸਾਡੀ ਸਾਂਝ ਹੈ, ਉਹ ਮੇਰੇ ਨਾਲ ਕੰਮ ਕਰਾਉਂਦੇ ਆ, ਚਲੋ ਮੈਂ ਉਹਨਾਂ ਦੇ ਦੁੱਖ ਸੁੱਖ 'ਚ ਖੜਦਾ ਨਾਲ, ਹਨਾ। ਤੇ ਉਹ ਸਾਰੀਆਂ ਚੀਜ਼ਾਂ ਜੋ ਘਾਹ ਘੂ, ਹੁਣ ਆਹ ਦੇਖੋ, ਆਹ ਦਰਖਤ ਲੱਗੇ ਆ, ਇਹਨਾਂ ਦੇ ਥੱਲੇ ਘਾਹ ਵਿਛਾਇਆ। ਇਹ ਕੀ ਕਰੂਗਾ? ਇੱਕ ਸਿੱਧੀ ਸੂਰਜ ਤੋਂ ਧੁੱਪ ਆਉਂਦੀ ਹੈ, ਉਹ ਧਰਤੀ ਨਹੀਂ ਪਾਟਦੀ, ਖਰਾਬ ਨਹੀਂ ਹੁੰਦੇ। ਨੰਬਰ 2, ਇਹਨੂੰ ਇਹ ਮੋਇਸਚਰ ਮੇਨਟੇਨ ਰੱਖੂਗਾ। 2 ਦਿਨ ਪਾਣੀ ਨਹੀਂ ਲੱਗਿਆ ਤਾਂ ਇਹਨੇ ਥੱਲੇ ਸਿੱਲ ਰੱਖਣੀ ਹੈ। ਸੋ ਇਹ ਜਿਹੜੇ ਨਿਊਟ੍ਰੀਸ਼ਨ ਹੈ, ਇਹਨਾਂ ਨੂੰ ਆਪਾਂ ਦੁਬਾਰਾ ਬਹਾਲ ਕਰੀਏ, ਫਸਲ ਦੇ ਵਿੱਚ ਹੀ ਰੱਖੀਏ। ਇਹਨਾਂ ਚੀਜ਼ਾਂ ਨਾਲ ਵੀ ਆਪਾਂ ਝਾੜ ਵਧਾ ਸਕਦੇ ਹਾਂ, ਜ਼ਰੂਰੀ ਨਹੀਂ ਕੈਮੀਕਲ ਕਰਕੇ। ਹੁਣ ਮੰਨ ਲਓ ਗੰਢਿਆਂ 'ਚ ਤਾਂ 2 ਲੱਖ ਕਮਾ ਲਿਆ, 1.5 ਲੱਖ ਦੀ ਸਪਰੇਅ ਕਰਤੀ, ਫਿਰ ਕੀ ਫਾਇਦਾ ਕਰਨ ਦਾ? ਆਪਾਂ ਨੂੰ ਹੌਲੀ ਹੌਲੀ ਕੁਦਰਤੀ ਖੇਤੀ ਵਾਲੇ ਪਾਸੇ ਆਉਣਾ ਪੈਣਾ, ਔਰਗੈਨਿਕ ਵਾਲੇ ਪਾਸੇ। ਹੁਣ ਦੋ ਚੀਜ਼ਾਂ ਹੁੰਦੀਆਂ, ਇੱਕ ਤਰੀਕਾ ਹੁੰਦਾ ਹੈਗਾ ਔਰਗੈਨਿਕ ਕਰਨ ਦਾ ਵੀ ਤੁਸੀਂ ਮਿੱਤਰ ਕੀੜਿਆਂ ਤੇ ਮਿੱਤਰ ਜੀਵਾਣੂਆਂ ਤੇ ਕੰਮ ਕਰ ਲਓ। ਹੁਣ ਜਿਵੇਂ ਵੇਸਟ ਡੀਕੰਪੋਜ਼ ਹੋ ਗਿਆ, ਟ੍ਰਾਈਕੋਡਰਮਾ ਹੋ ਗਿਆ, ਵੈਮ ਹੋ ਗਿਆ, ਬਵੇਰੀਆ ਬਿਸੀਆਨਾ ਸ਼ਾਇਦ ਕਰਕੇ ਹੈਗਾ ਡਾਕਟਰ ਕ੍ਰਿਸ਼ਨ ਚੰਦਰਾ ਦਾ, ਹੁਣੇ ਉਹਨਾਂ ਨੇ ਜਾਣ ਤੋਂ 2 ਦਿਨ ਪਹਿਲਾਂ ਹੀ ਲਾਂਚ ਕੀਤਾ, ਉਹਨਾਂ ਦੀ ਡੈਥ ਹੁੰਦੀ ਹੈ। ਉਹ ਇੱਕ ਫੰਗਸ ਹੈ, ਮਿੱਤਰ ਫੰਗਸ ਹੈ, ਉਹ ਤੁਸੀਂ ਹਰ ਹਫਤੇ ਉਹਦੀ ਸਪਰੇਅ ਕਰਦੇ ਰਹੋ। ਉਹ ਕੀ ਕਰੂਗੀ? ਜਦੋਂ ਕੋਈ ਕੀੜਾ ਪਿਆ, ਉਹ ਕੀੜੇ ਦੇ ਢਿੱਡ 'ਚ ਜਾ ਵੜੂਗੀ, ਅੰਦਰ ਜਾ ਕੇ ਉਹਦਾ ਸਾਰਾ ਸਿਸਟਮ ਖਿਲਾਰ ਦੂਗੀ। ਜ਼ਹਿਰ ਤੋਂ ਵੀ ਬਚ ਗਏ ਆਪਾਂ, ਠੀਕ ਹੈ, ਪੈਸੇ ਲਾਉਣ ਤੋਂ ਵੀ ਬਚ ਗਏ ਆਪਾਂ। ਕਿੱਡੀ ਲੁੱਟ ਹੋ ਰਹੀ ਹੈ ਆਪਣੀ। ਹੁਣ ਮੰਨ ਲਓ ਟ੍ਰਾਈਕੋਡਰਮਾ ਤੁਸੀਂ ਮੰਡੀੋਂ ਸ਼ਹਿਰੋਂ ਲੈ ਕੇ ਪਾਉਣਾ ਬਾਜ਼ਾਰੋਂ, 300 ਰੁਪਏ ਦਾ ਕਿੱਲੇ ਦਾ ਪੈਂਦਾ, ਮੰਨ ਲਓ 300 ਤੋਂ 500 ਰੇਟ ਆ, 300 ਦਾ ਪਿਆ, ਇੱਕ ਵਾਰੀ ਪੈ ਗਿਆ, ਫੇਰ ਲੋੜ ਪੈ ਗਈ, ਫੇਰ 300, ਫੇਰ 300, ਫੇਰ 300, 10 ਵਾਰੀ ਪੈਸੇ ਦਿੱਤੇ। ਤੇ ਤੁਸੀਂ ਉਹਦਾ ਮਦਰ ਕਲਚਰ ਘਰੇ ਰੱਖੋ, ਜਿੰਨਾ ਮਰਜ਼ੀ ਵਧਾਈ ਜਾਓ, ਕਿੰਨਾ ਜਦੋਂ ਲੋੜ ਆ ਉਹਦੀ ਪਾ ਲਓ, ਤੁਹਾਡਾ ਕੋਈ ਪੈਸਾ ਨਹੀਂ ਲੱਗਿਆ। ਖੇਤੀ ਮੁਨਾਫੇ ਵਾਲੀ ਉਦੋਂ ਹੋਊਗੀ ਜਦੋਂ ਖਰਚੇ ਘੱਟ ਹੋਣਗੇ। ਜਿਹੜੇ ਖਰਚੇ ਆ ਇਹਨਾਂ ਨੂੰ ਠੱਲ ਪਾਉਣ ਦੀ ਲੋੜ ਹੈ। ਜਿਹੜੀ ਆਪਾਂ ਇੰਨੀ ਮਿਹਨਤ ਨਾਲ, ਉਹ ਖੂਨ ਪਸੀਨੇ ਵਾਲੀ ਗੱਲ ਹੀ ਹੁੰਦੀ ਹੈ, ਤਾਂ ਇਹਨਾਂ ਦੀ ਤੁਸੀਂ ਮਲਟੀਨੈਸ਼ਨਲ ਕੰਪਨੀਆਂ ਨੂੰ ਲੁੱਟ ਕਰਾਉਣੀ ਬੰਦ ਕਰ ਦਿਓ। ਖੇਤੀ ਨੂੰ ਪੁਰਾਣੇ ਤਰੀਕੇ ਨਾਲ ਸੰਭਾਲ ਲਓ। ਇਹ ਗੰਢੇ ਕੀ, ਹਰੇਕ ਫਸਲ ਹੀ ਤੁਹਾਨੂੰ ਜਿਹੜੀ ਆ ਵੱਡਾ ਮੁਨਾਫਾ ਦੇ ਕੇ ਜਾਊਗੀ।
ਬਹੁਤ ਸੋਹਣੀ ਜਾਣਕਾਰੀ ਦਿੱਤੀ ਆ ਬਾਈ ਜੀ ਹੋਰਾਂ ਨੇ। ਇਕੱਲੀ ਗੰਢੇ ਪੱਟਣ ਦੀ ਗੱਲ ਹੀ ਨਹੀਂ, ਸਗੋਂ ਬਹੁਤ ਸਾਰੀਆਂ ਗੱਲਾਂ ਨੂੰ ਸਮੇਟ ਲਿਆ ਇਸ ਗੱਲਬਾਤ ਦੇ ਵਿੱਚ। ਤੇ ਆਉਣ ਵਾਲੇ ਸਮੇਂ ਦੇ ਵਿੱਚ ਬਾਈ ਜੀ ਹੋਰਾਂ ਦਾ ਸੰਪਰਕ ਨੰਬਰ ਤੁਹਾਨੂੰ ਦੇ ਛੱਡਿਆ, ਤੁਸੀਂ ਸੰਪਰਕ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਪਨੀਰੀ ਹੈ ਜਿਹੜੀ ਗੰਢਿਆਂ ਦੀ, ਉਹ ਬਾਈ ਪਾਸੋਂ ਪ੍ਰਾਪਤ ਕਰ ਸਕਦੇ ਹੋ, ਲੈ ਸਕਦੇ ਹੋ। ਬਾਈ ਜੀ, ਇਹ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਆ ਬਾਈ ਜੀ, ਤੁਹਾਡਾ ਵੀ ਧੰਨਵਾਦ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਬਾਈ ਜੀ। ਤੁਸੀਂ ਜੁੜੇ ਹੋ, ਸੁਣਦੇ ਰਹਿੰਦੇ ਹੋ, ਠੀਕ ਹੈ, ਸਾਨੂੰ ਵੀ ਹੌਸਲਾ ਮਿਲਦਾ। ਨਵੀਂ ਖੇਤੀ, ਨਵੀਆਂ ਪੈੜਾਂ, ਨਵੀਆਂ ਖੋਜਾਂ ਅਸੀਂ ਵੀ ਕਰਦੇ ਰਹਿੰਦੇ ਹਾਂ, ਹਨਾ। ਕੁਛ ਕਰਨ ਦਾ ਹੌਸਲਾ ਵੀ ਤਾਂ ਮਿਲਦਾ ਵੀ ਜਦੋਂ ਕਿਸੇ ਦੀ ਕਾਲ ਆਉਂਦੀ ਹੈ ਵੀ ਹਾਂ, ਕਈ ਬਜ਼ੁਰਗ ਕਾਲ ਕਰਦੇ ਆ। ਇੱਕ ਮੈਨੂੰ ਬਾਹਰੋਂ ਕਾਲ ਆਈ, ਕਹਿੰਦੇ ਪੁੱਤਰਾ ਖੇਤੀ ਤਾਂ ਨਹੀਂ ਕਰਦਾ ਪਰ ਤੇਰੀ ਗੱਲਬਾਤ ਸੁਣ ਕੇ ਸਵਾਦ ਆ ਗਿਆ। ਮਤਲਬ ਉਦੋਂ ਆਪਦੇ ਆਪ ਨੂੰ ਵੀ ਸਕੂਨ ਮਿਲਦਾ। ਠੀਕ ਹੈ ਬਾਈ ਜੀ, ਤੁਹਾਡੇ ਚੈਨਲ ਦਾ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ ਜੀ, ਬਾਕੀ ਤੁਸੀਂ ਕਰੋ ਗੱਲ।
ਜੀ ਬਿਲਕੁਲ ਜੀ, ਮੈਨੂੰ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਸਹਿਣਾ ਖੇੜਾ ਤੋਂ ਕੁਲਵਿੰਦਰ ਔਲਖ ਨੂੰ ਇਹਨਾਂ ਜਾਣਕਾਰੀਆਂ ਦੇ ਨਾਲ ਦਿਓ ਆਗਿਆ। ਧੰਨਵਾਦ।